ਨਾਲੇ ਤਾਂ ਤੁਸੀਂ ਐਂ ਕਰਿਓ, ਨਾਲੇ ਤਾਂ ਬਾਜ਼ਾਰ ਜਾ ਆਇਓ, ਨਾਲੇ ਫਿਲਮ ਦੇਖ ਆਇਓ, ਤੇ ਆਉਂਦੇ ਹੋਏ ਨਾ ਮੇਰੀ ਥੋੜੀ ਦਵਾਈ ਮੁੱਕੀ ਪਈ ਐ, ਉਹ ਦਵਾਈ।
ਮਾਸੀ ਨਾਲ ਗੱਲ ਕਰਕੇ ਜਿਹੜਾ ਪੈਸਾ ਧੇਲਾ ਚਾਹੀਦਾ ਉਹ ਲੈ ਕੇ ਨਾ ਕੁਲਵਿੰਦਰ ਨਾਲ ਤੂੰ ਹੀ ਚੱਲ ਜੀ, ਮੈਂ ਤਾਂ ਕਹਿੰਦਾ।
ਠੀਕ ਆ ਪੁੱਤ, ਮੈਂ ਚਲੇ ਜਾਊਂਗੀ, ਨਹੀਂ ਤੇਰੀ ਮਾਸੀ ਨੂੰ ਕਹਿ ਦੂੰਗੀ, ਉਹ ਵਗ ਜੂ ਨਾਲ।
ਹਜੇ ਤਾਂ ਉਹੀ ਗੱਲ, ਡੇਢ ਮਹੀਨੇ ਵਾਂਗੂ ਤਾਂ ਪਿਆ ਵਿਆਹ ਦੇ ਵਿੱਚ, ਹੁਣ ਇਹ ਕੀ ਹੈਗਾ? ਨਾਲੇ ਤੈਨੂੰ ਪਤਾ ਹੈ, ਹੁਣ ਹੱਥ ਤੰਗ ਹੈ ਹਜੇ ਤਾਂ, ਮਾੜਾ ਜਿਹਾ ਬਹੂ ਕਹਿ ਦਿੰਦੀ ਹੈਗੀ, ਉਸੇ ਗੱਲ ਤੇ ਪੱਕੇ ਹੋ ਜਾਂਦੇ ਆ, ਬਸ ਠੀਕ ਹੈ ਬਹੂ ਨੇ ਕਹਿਤਾ ਤੇ ਬਹੂ ਦੀ ਕਹੀ ਪਗਾ ਦੋ, ਐਂ ਥੋੜੀ ਗੱਲਾਂ ਹੁੰਦੀਆਂ ਗੀਆਂ।
ਇਹਨੂੰ 2-2.5 ਮਹੀਨੇ ਹੋ ਗਏ ਕਹਿੰਦੀ ਨੂੰ, ਅੱਜ ਲੈ ਕੇ ਗਿਆ ਦੱਸ ਮੈਂ।
ਔਰ ਆ ਹੁਣ ਪਿੱਛੇ ਜੇ ਤਾਂ ਉਹਨੇ ਸੂਟ ਲਏ ਸੀ, ਉਹੀ ਪਾ ਲਵੇ ਵਿਆਹ ਤੇ ਮੰਮੀ।
ਆ ਲਓ ਜੀ ਚਾਹ।
ਲੈ ਆਈ?
ਹਾਂਜੀ, ਧਿਆਨ ਨਾਲ, ਗਰਮ ਹੈ। ਮੇਰੀ ਗੱਲ ਸੁਣੋ।
ਹਾਂ ਦੱਸ।
ਮੇਰੇ ਭਰਾ ਦਾ ਵਿਆਹ ਆ ਰਿਹਾ, ਇੰਨਾ ਨੇੜੇ ਆ ਗਿਆ, ਕੱਪੜਾ ਲੀੜਾ ਵੀ ਲੈਣਾ ਤੇ ਹੋਰ ਬੁਟੀਕ ਨੂੰ ਸਿਉਣ ਵਾਸਤੇ ਕੱਪੜੇ ਵੀ ਦੇਣੇ ਆ। ਨਾਲੇ ਮੇਰੀ ਭੈਣ ਨੇ ਤਾਂ ਸਾਰਾ ਕੁਝ ਤਿਆਰ ਕਰ ਲਿਆ, ਆਪਾਂ ਹੀ ਆ ਪਿੱਛੇ ਰਹਿ ਗਏ ਜਿਹੜੇ।
ਉਹ ਲੈ ਲਈ ਆਰਾਮ ਨਾਲ, 2 ਮਹੀਨੇ ਪਏ ਅਜੇ, ਅਜੇ ਕਿੱਥੇ ਨੇੜੇ ਆ ਗਿਆ? ਐਵੇਂ ਕਮਰ ਰੌਲੀ ਪਾਈ ਜਾਂਦੀ ਹੈ।
2 ਮਹੀਨੇ ਤਾਂ ਬੁਟੀਕ ਵਾਲੇ ਲਾਏ ਕੱਪੜੇ ਸਿਉਣ ਲੱਗੀ ਆ, ਤੁਹਾਨੂੰ ਪਤਾ ਹੀ ਤਾਂ ਹੈ।
ਉਹ ਨਹੀਂ ਲਾਂਦਾ, ਤੂੰ ਨਾ ਆਪਣਾ ਜ਼ਿਆਦਾ ਦਿਮਾਗ ਨਾ ਚਲਾਇਆ ਕਰ।
ਤੁਸੀਂ ਸੁਣਦੇ ਕਿਉਂ ਨਹੀਂ ਹੋ? ਕਿੱਥੇ ਮੈਂ ਜ਼ਿਆਦਾ ਦਿਮਾਗ ਲਾ ਰਹੀ ਹਾਂ?
ਮੈਂ ਨਾ ਸਭ ਸੁਣ ਰਿਹਾ, ਮੈਨੂੰ ਪਤਾ ਹੈ ਕਿ ਭਰਾ ਦਾ ਵਿਆਹ ਆ ਗਿਆ, ਮੈਨੂੰ ਵੀ ਫਿਕਰ ਹੈ।
ਤੇ ਫਿਰ ਤੁਸੀਂ ਹੁਣ ਪੈਸੇ ਪੂਸੇ ਦਾ ਕਰੋ ਕੁਛ, ਮਾਸੀ ਤੋਂ ਮੰਗੋ।
ਕੋਈ ਨਾ, ਮੈਂ ਆਪੇ ਕਰ ਲਊ ਮਾਸੀ ਨਾਲ ਗੱਲ।
ਕਦੋਂ ਕਰੋਗੇ ਜੀ? ਤੁਸੀਂ ਤਾਂ ਹੀ ਕਹੀ ਜਾਂਦੇ ਮੈਂ ਕਰ ਲੂੰ ਗੱਲ, ਕਰ ਲੂੰ ਗੱਲ।
ਉਹ ਕੋਈ ਨਾ, ਤੂੰ ਜ਼ਿਆਦਾ ਨਾ ਫਿਕਰ ਕਰ, ਮੈਂ ਕਰ ਲੂੰਗਾ ਨਾ ਆਪੇ ਗੱਲ ਜਦ ਤੈਨੂੰ ਕਹਿ ਤਾ।
ਹਾਏ, ਬਾਕੀ ਦੇਖੋ, ਮੇਰੀ ਗੱਲ ਸੁਣੋ, ਲੈਣ ਦੇਣ ਦਾ ਵੀ ਕੱਪੜਾ ਜਿਹੜਾ ਖਰੀਦਣਾ ਉਹ ਕਿੱਥੋਂ ਆਊ?
ਤੂੰ ਕਾਹਨੂੰ ਫਿਕਰ ਕਰੀ ਜਾਂਦੀ ਹੈ? ਮੈਂ ਸਾਰਾ ਇੰਤਜ਼ਾਮ ਆਪੇ ਕਰ ਦੇਣਾ।
ਫਿਕਰ ਤਾਂ ਹੁੰਦੀ ਹੈ ਨਾ ਜਦੋਂ ਖੁਦ ਦੇ ਭਰਾ ਦਾ ਵਿਆਹ ਸਿਰ ਤੇ ਆਵੇ।
ਉਹ ਤੇਰਾ ਹੀ ਭਰਾ ਤਾਂ ਨਹੀਂ ਹਾਂ ਉਹ, ਮੇਰਾ ਵੀ ਤਾਂ ਸਾਲਾ ਲੱਗਦਾ ਰਿਸ਼ਤੇ 'ਚ। ਮੈਨੂੰ ਤੇਰੇ ਨਾਲੋਂ ਵੱਧ ਚਾਅ ਹੈ ਉਹਦੇ ਵਿਆਹ ਦਾ। ਹੈ ਮੈਂ ਸਹੁਰਿਆਂ ਜਾਊਂਗਾ, ਉੱਥੇ ਭੰਗੜੇ ਪਾਊਂਗਾ, ਲੁੱਡੀਆਂ ਪਾਊਂਗਾ ਤੇ ਹਵਾਈ ਫਾਇਰ ਨਹੀਂ ਕੱਢਣੇ ਫਿਰ ਮੈਂ।
ਹਾਏ ਸੱਚੀ, ਮੈਂ ਤਾਂ ਐ ਸੋਚਦੀ ਹਾਂ ਜੀ ਹਨਾ, ਮੁਰਦੀ ਗੱਡੀ ਨੂੰ ਕਿਹੜਾ ਸੂਟ ਪਾਊਂ, ਵਿਆਹ ਵੇਲੇ ਕਿਹੜਾ, ਕਿੰਨੇ ਸੂਟ ਖਰੀਦਣੇ ਨੇ ਮੈਂ ਤਾਂ।
ਉਹ ਬਾਬਾ ਜਿੰਨੇ ਖਰੀਦਣੇ ਖਰੀਦ ਲਈ ਤੂੰ, ਠੀਕ ਹੈ, ਪਰ ਖੁਸ਼ ਰਹਿ।
ਹਾਂ, ਮੈਂ ਬਹੁਤ ਖੁਸ਼ ਹਾਂ, ਤੁਹਾਨੂੰ ਪਤਾ ਨਹੀਂ। ਤੇ ਜਵੈਲਰੀ ਵੀ ਕਿੰਨੀ ਕੁ ਸਾਰੀ ਖਰੀਦਣੀ ਪਊਗੀ ਹੈ ਨਾ। ਹਾਏ, ਤੇ ਮੇਰੀ ਗੱਲ ਸੁਣੋ, ਆਪਾਂ ਕੁਝ ਸੋਨੇ ਦਾ ਵੀ ਖਰੀਦਣਾ ਪਊਗਾ ਕੋਈ ਨਾ ਕੁਝ, ਕੜਾ ਛਾਂਪ।
ਉਹ ਬਾਬਾ ਖਰੀਦ ਲਈ, ਸੁਨਿਆਰਾ ਹੀ ਬਿਠਾ ਦੂੰ ਤੇਰੇ ਮੂਹਰੇ, ਜੋ ਲੈਣਾ ਲੈ ਲਈ।
ਵੀਰੇ ਵਾਸਤੇ ਤਾਂ ਕੁਝ ਲੈ ਕੇ ਜਾਊਂਗੀ ਨਾ।
ਉਹ ਤੂੰ ਸਭ ਕੁਝ ਲੈ ਲਈ ਜੋ ਲੈਣਾ।
ਹਾਂ ਜੀ, ਠੀਕ ਹੈ, ਚਲੋ।
ਠੀਕ ਹੈ ਨਾ?
ਜਿਵੇਂ ਤੁਸੀਂ ਕਹੋ।
ਤੇ ਤੈਨੂੰ ਪਤਾ ਹੀ ਹੈ ਘਰ ਦੇ ਵੀ ਖਰਚੇ ਬਹੁਤ ਹੈ, ਰੇਹਾਂ ਸਪਰੇਹਾਂ, ਆਪਣੀ ਗਾਂ ਵੀ ਬਿਮਾਰ ਪਈ ਹੈ, ਠੀਕ ਹੈ ਨਾ? ਤੇ ਫਿਰ ਖੇਤੀਬਾੜੀ ਦਾ ਇੰਨਾ ਖਰਚਾ, ਸਾਰੇ ਖਰਚੇ ਮੈਨੇਜ ਕਰਨੇ ਪੈਂਦੇ ਨੇ, ਸਾਰਾ ਕੁਝ ਦੇਖਣਾ ਪੈਂਦਾ ਹੈ। ਹੁਣ ਉਹਦੇ ਹਿਸਾਬ ਨਾਲ ਹੀ ਚੱਲਾਂਗੇ ਆਪਾਂ ਵੀ।
ਇਹ ਤਾਂ ਮੈਂ ਸਮਝਦੀ ਹਾਂ, ਕੋਈ ਨਹੀਂ ਜੀ, ਜਿਵੇਂ ਤੁਸੀਂ ਕਹੋ, ਪਰ ਪਲੀਜ਼ ਗੱਲ ਛੇਤੀ ਕਰਿਓ। ਹਾਂ।
ਉਹ ਕੋਈ ਨਾ, ਤੂੰ ਫਿਕਰ ਨਾ ਕਰ, ਮੈਂ ਆਪੇ ਗੱਲ ਕਰ ਲੂੰ ਮਾਸੀ ਨਾਲ, ਠੀਕ ਹੈ?
ਠੀਕ ਹੈ ਜੀ, ਚੰਗਾ ਜੀ। ਕਿੱਥੇ ਰੱਖਦੀ ਪਲੇਟ? ਤੁਸੀਂ ਚਾਹ ਪੀਓ ਆਰਾਮ ਨਾਲ, ਮੈਂ ਆਈ।
ਐਵੇਂ ਫਿਕਰ ਕਰੀ ਜਾਂਦੀ ਹੈ ਕਮਲੀ ਜੀ।
ਮੰਮੀ ਆ।
ਹਾਂ ਪੁੱਤ।
ਮੈਂ ਸੋਚਦਾ ਵੀ ਅੱਜ ਛੁੱਟੀ ਹੈ ਮਸਾਂ ਇੱਕ, ਕਈ ਦਿਨ ਦੀ ਕਹੀ ਜਾਂਦੀ ਹੈ ਵੀ ਮੈਨੂੰ ਸ਼ਾਪਿੰਗ ਕਰਾ ਲਿਆ, ਕੋਈ ਕੱਪੜਾ ਲੀੜਾ ਦਵਾ ਲਿਆ।
ਅੱਛਾ।
ਤੇ ਨਾਲੇ ਤੈਨੂੰ ਕੁਝ ਦਵਾ ਲਿਆ ਉਹਨਾਂ ਮੈਂ, ਨਾਲੇ ਕਹਿੰਦੀ ਮੈਨੂੰ ਫਿਲਮ ਦਿਖਾ ਕੇ ਲਿਆ।
ਹਾਂ ਚੱਲ ਕੋਈ ਗੱਲ ਨਹੀਂ ਪੁੱਤ, ਜਾਇਓ, ਲੀੜਾ ਕੱਪੜਾ ਵੀ ਲਿਆਉਣਾ ਹੀ ਆ, ਦੇਖ ਹੁਣ ਸਰਦੀਆਂ ਆ ਗਈਆਂ। ਹਾਂ, ਸਰਦੀਆਂ ਵਾਲਾ ਕੋਈ ਕੱਪੜਾ ਲਿਆਇਓ।
ਹਾਂ,
ਤੇ ਨਾਲੇ ਮੇਰੀ ਗੱਲ ਸੁਣੋ, ਜੇ ਛੁੱਟੀ ਹੋਵੇ ਫਿਲਮ ਦੇਖ ਆਉਂਗੇ ਤਾਂ ਵੀ ਕੀ ਗੱਲ ਹੈਗੀ, ਇੱਕ ਦਿਨ ਤਾਂ ਬੰਦੇ ਨੂੰ ਆਪਦੀ ਜ਼ਿੰਦਗੀ ਵਾਸਤੇ ਕੱਢਣਾ ਚਾਹੀਦਾ।
ਕੱਢਣਾ ਚਾਹੀਦਾ। ਕੱਦੇ ਹੀ ਕਹਿੰਦੀ ਐ, ਕਹਿੰਦੀ ਮੇਰੀਆਂ ਸਹੇਲੀਆਂ ਆਪਣੇ ਘਰ ਵਾਲਿਆਂ ਨਾਲ ਫਿਲਮ ਦੇਖਣ ਜਾਂਦੀਆਂ ਤੇ ਤੁਸੀਂ ਮੈਨੂੰ ਲੈ ਕੇ ਨਹੀਂ ਜਾਂਦੇ। ਮੈਂ ਕਿਹਾ ਚੱਲ ਭਾਈ ਅੱਜ ਤੈਨੂੰ ਫਿਲਮ ਦਿਖਾ ਕੇ ਲਿਆਉਂਗਾ।
ਉਹੀ ਤਾਂ ਗੱਲ ਆ ਮੰਮੀ, ਤੁਹਾਨੂੰ ਪਤਾ ਤਾਂ ਹੈਗਾ ਇਹ ਤਾਂ ਸਾਰਾ ਦਿਨ ਡਿਊਟੀ ਤੇ ਹੀ ਬਿਜ਼ੀ ਰਹਿੰਦੇ ਨੇ, ਇੱਕ ਦਿਨ ਮਸਾਂ ਛੁੱਟੀ ਹੁੰਦੀ ਆ, ਮਸਾਂ ਮਨਾਏ ਨੇ ਮੈਂ।
ਉਹ ਹੱਦ ਹੋ ਗਈ, ਮਸਾਂ ਬਣਾਇਆ,
ਕੋਈ ਨਹੀਂ ਪੁੱਤ,
ਹੋਰ
ਇੱਕ ਵਾਰ ਗਏ ਤਾਂ ਮੰਨ ਗਿਆ ਮੈਂ।
ਚੱਲ ਕੋਈ ਨਹੀਂ, ਐ ਤਾਂ ਫਿਰ ਹੁਣ ਜਾਣਾ ਹੀ ਹੁੰਦਾਗਾ ਹੈ।
ਹਾਂ।
ਨਾਲੇ ਤਾਂ ਤੁਸੀਂ ਐਂ ਕਰਿਓ, ਨਾਲੇ ਤਾਂ ਬਾਜ਼ਾਰ ਜਾ ਆਇਓ, ਨਾਲੇ ਫਿਲਮ ਦੇਖ ਆਇਓ, ਤੇ ਆਉਂਦੇ ਹੋਏ ਨਾ ਮੇਰੀ ਥੋੜੀ ਦਵਾਈ ਮੁੱਕੀ ਪਈ ਆ, ਉਹ ਦਵਾਈ ਲੈ ਆਇਓ।
ਹਾਂ ਮੰਮੀ, ਉਹ ਦਵਾਈ ਮੈਂ ਭੁੱਲੇ ਜਾਂਦਾ ਤੇਰੀ ਲਿਆਉਣੀ, ਅੱਜ ਦਵਾਈ ਲੈ ਕੇ ਆਉਣਾ ਮੈਂ ਤੇਰੀ।
ਹਾਂ ਹਾਂ, ਉਹ ਵੀ ਲੈ ਆਇਓ, ਪਰਚੀ ਲੈ ਜਾਓ।
ਬਾਕੀ ਮੰਮੀ ਹੁਣ ਠੰਡ ਲਈ ਤੈਨੂੰ ਤਾਂ ਨਹੀਂ ਕੋਈ ਕੱਪੜਾ ਲੀੜਾ ਚਾਹੀਦਾ?
ਮੈਨੂੰ ਤਾਂ ਕੋਈ ਲੋੜ ਹੋਊਗੀ ਨਾ ਮੈਂ ਆਪ ਜਾ ਕੇ ਲਿਆਉਂਗੀ, ਲੀੜੇ ਕੱਪੜੇ ਤਾਂ ਕੋਈ ਗੱਲ ਨਹੀਂ, ਤੁਹਾਨੂੰ ਪਤਾ ਮੈਂ ਤਾਂ ਆਪਦੀ ਮਰਜ਼ੀ ਦਾ ਲਿਆ ਕੇ ਪਾਉਂਗੀ।
ਹਾਂ, ਆਪਣੀ ਪਸੰਦ ਆਉਂਦੀ ਵੀ ਨਹੀਂ ਮੰਮੀ ਨੂੰ ਪਸੰਦ। ਚੱਲ
ਕੋਈ ਨੀ, ਲੀੜਾ ਕੱਪੜਾ ਮੈਂ ਆਪੇ ਲਿਆਉਂਗੀ, ਜੇ ਪੈਸਿਆਂ ਦੀ ਲੋੜ ਹੈਗੀ ਤਾਂ ਅਲਮਾਰੀ 'ਚ ਪਏ ਨੇ, ਤੂੰ ਉੱਥੋਂ ਲੈ ਜਾ।
ਹਾਂ ਮੰਮੀ, 5000 ਚਾਹੀਦਾ, 5000 ਲੈ ਲੈਣਾ, ਬਾਕੀ ਹੈਗੇ ਮੇਰੇ ਕੋਲ।
ਹਾਂ ਕੋਈ ਨਹੀਂ, ਬਸ ਤੂੰ ਉੱਥੇ ਲੈ ਜਾ, ਕੋਈ ਗੱਲ ਨਹੀਂ।
ਹੁਣ ਤੈਨੂੰ ਪਤਾ ਇਹਨੇ ਕਿਹੜੇ ਖਰਚਾ ਘੱਟ ਕਰਾਉਣਾ।
5000 ਤਾਂ ਸੂਟ ਹੀ ਲਊਗੀ ਇਹ।
ਵੱਧ ਚੱਕ ਲਿਓ ਪੈਸੇ, ਮੰਮੀ ਤੋਂ ਵੱਧ ਲੈ ਲਓ ਪਹਿਲਾਂ।
ਨਹੀਂ ਬਾਕੀ ਹੈਗੇ, ਓਏ ਬਾਕੀ ਹੈਗੇ ਮੇਰੇ ਕੋਲ, ਫਿਰ ਮੰਮੀ ਤੋਂ ਫੇਰ ਲੋੜ ਪਈ ਫੇਰ ਲੈ ਲੂੰਗਾ, ਕੋਈ ਗੱਲ ਨਹੀਂ ਹਨਾ।
ਅੱਛਾ।
ਕੋਈ ਨਹੀਂ, ਚੱਲ ਤੂੰ ਉੱਥੋਂ ਲੈ ਜਾ 5000 ਰੁਪਇਆ ਕਰਾਂ ਤੇ ਦਵਾ ਲਿਆ ਜਿਹੜਾ ਕੁਛ ਕਹਿੰਦੀ ਆ, ਕੋਈ ਮਾੜਾ ਮੋਟਾ ਮੇਕਅਪ ਦਾ ਵੀ ਦਵਾ ਦੀ ਇਹਨੂੰ।
ਠੀਕ ਹੈ ਚੱਲ। ਲੈ ਮੰਮੀ ਹੁਣ ਮੇਕਅਪ ਦੀ ਗੱਲ ਕਹਿਤੀ, ਹੋਰ ਲਗੜ ਲਾ ਦੇ ਇਹਨੂੰ। ਦੱਸ, ਇਹਦਾ ਸਮਾਨ ਪਹਿਲਾਂ ਹੀ ਕਹਾਣੀ ਲਿਸਟਾਂ ਬਣਾ ਕੇ ਰੱਖਦੀ ਬੜੀਆਂ ਬੜੀਆਂ ਇਹ।
ਬੇ ਕਮਲਿਆ, ਖਰਚੇ ਨੂੰ ਮੈਨੂੰ ਐਂ ਦੱਸ ਵੀ ਆਪਣੇ ਕਿਹੜਾ ਕੋਈ ਇੱਥੇ ਗਾਹਾਂ ਲੈਣਾ ਲੱਗੀਆਂ ਪਈਆਂ ਹੈ, ਆ ਕੱਲੀ ਕੱਲੀ ਮੇਰੀ ਨੂੰਹ ਆ ਗਈ, ਜੇ ਹੁਣ ਨਾ ਇਹਦੇ ਚਾਅ ਲੜ ਪੂਰੇ ਕਰਾਂਗੇ ਤਾਂ ਕਦੋਂ ਕਰਾਂਗੇ ਆਪਾਂ?
ਉਹ ਤਾਂ ਮਾਤਾ ਮੈਂ ਮੰਨਦਾ ਕੱਲੀ ਕੱਲੀ ਨੂੰਹ ਹੈ, ਜੇ ਹੁਣ ਕਹਾਣੇ ਐਦਾਂ ਮੈਂ ਲੱਗ ਗਿਆ ਕਰਨ ਫੇਰ ਤਾਂ ਸਾਰੀ ਤਨਖਾਹ ਮੇਰੀ ਲੱਗ ਜਾਏ ਕਰਨੀ ਹੈ, ਬਚਣਾ ਰੁਪਈਆ ਨਹੀਂ। ਇਹਨੇ ਤਾਂ ਲਿਸਟਾਂ ਬਣਾ ਬਣਾ ਦੇਈ ਜਾਣੀਆਂ, ਜਿੱਦਣ ਕਹਾਣੇ ਇਹਨੇ ਮੈਨੂੰ ਕਹਿਣਾ ਕੋਈ ਪੈਸਾ ਨਹੀਂ ਜੋੜਿਆ, ਫੇਰ ਮੇਰੇ ਤੇ ਲੜੂਗੀ ਇਹ, ਹਨਾ।
ਹਾਂ, ਤੁਸੀਂ ਨਾ ਉਹੀ ਨਾ ਬੋਲੀ ਜਾਇਆ ਕਰੋ, ਮੰਮੀ ਨੂੰ ਸਭ ਪਤਾ ਕਿ ਕੀ ਚਾਹੀਦਾ ਕੀ ਨਹੀਂ ਚਾਹੀਦਾ। ਬਥੇਰਾ ਕਮਾਉਂਦੇ ਹੋ ਤੁਸੀਂ, ਜੇ ਥੋੜਾ ਜਿਹਾ ਮੇਰੇ ਤੇ ਲਾ ਦੋਗੇ ਫਿਰ ਕੀ ਹੋ ਜਾਊਗਾ?
ਉਹ ਕਰਮ ਵਾਲੀ ਐ ਤੂੰ, ਇੰਨੀ ਚੰਗੀ ਤੈਨੂੰ ਸੱਸ ਮਿਲੀ ਐ, ਮੇਰੀ ਮਾਂ ਵਰਗੀ ਨਹੀਂ ਤੀ ਤੈਨੂੰ ਮਿਲਣੀ ਕੋਈ ਵੀ ਹੈ।
ਹਾਂਜੀ, ਇਹ ਤਾਂ ਹੈ, ਤੁਹਾਡੇ ਨਾਲ ਵੱਧ ਪਿਆਰ ਕਰਦੇ ਨੇ ਮੰਮੀ ਮੈਨੂੰ।
ਕਿਤੇ ਕਿਤੇ ਮੰਮੀ ਆਪਣੇ ਮੂੰਹ ਦੇ ਸਾਹਮਣੇ ਕਹੀ ਜਾਂਦੀ ਹੋਵੇ, ਪਿੱਠ ਪਿੱਛੇ ਆਪਣੀ ਸੱਸ ਦੀ ਬੁਰਾਈਆਂ ਕਰਦੀ ਹੋਵੇ।
ਤੇ ਹੋਰ ਨਾ ਭਾਈ ਦੇਖ, ਪਿੱਠ ਪਿੱਛੇ ਤਾਂ ਕਿਸੇ ਨੇ ਦੇਖਿਆ ਨਹੀਂਗਾ, ਪਰ ਮੈਨੂੰ ਪਤਾ ਵੀ ਮੈਂ ਜਦੋਂ ਘਰੇ ਰਹਿੰਦੀ ਆ ਤੇਰੇ ਗਏ ਬਾਅਦ ਤੇ ਮੈਨੂੰ ਤਾਂ ਡੱਕਾ ਤੇ ਨਹੀਂ ਤੋੜਨ ਦਿੰਦੀ ਏ, ਸਾਰਾ ਕੰਮ ਆਪ ਕਰਦੀ ਹੈਗੀ, ਮੈਨੂੰ ਨੀ ਕਿਸੇ ਚੀਜ਼ ਨੂੰ ਕਹਿੰਦੀ ਗੀ, ਚਾਹ ਪਾਣੀ ਮੈਨੂੰ ਤਾਂ ਬੈਠੀ ਨੂੰ ਮਿਲਦਾਗਾ, ਐਵੇਂ ਤਾਂ ਕਿਹਾ ਨਹੀਂ ਜਾਂਦਾ। ਮੈਂ ਉਹਨਾਂ ਬੁੜੀਆਂ ਵਿੱਚ ਤਾਂ ਹੈ ਨਹੀਂ ਜਿਹੜੀਆਂ ਜਾ ਕੇ ਆਪਦੇ ਨੂੰਹਾਂ ਦੀਆਂ ਬੁਰਾਈਆਂ ਕਰੀ ਜਾਣ।
ਹਾਂ
ਹੈਂ
ਸੁਣ ਲਿਆ?
ਨਾ ਫੇਰ ਤਾਂ ਮੈਂ ਵੀ ਕਰਮ ਵਾਲਾ ਏ, ਆਏ ਥੋੜੀ ਕਹਿਣਾ ਤੈਨੂੰ ਮੈਂ, ਤੂੰ ਵੀ ਕਰਮ ਵਾਲੀ ਏ, ਤੈਨੂੰ ਸੱਸ ਚੰਗੀ ਮਿਲੀ, ਮੈਂ ਕਰਮ ਵਾਲਾ, ਮੈਨੂੰ ਘਰ ਵਾਲੀ ਚੰਗੀ ਮਿਲੀ।
ਤੇ ਹੋਰ ਚੱਲ ਵਾਲੀਆਂ ਗੱਲਾਂ ਨਾ ਕਰੋ, ਹੁਣ ਟਾਈਮ ਨਾਲ ਵਗ ਜਾਓ ਤੁਸੀਂ, ਕੰਮ ਵੀ ਵਾਲੇ ਕਰਨੇ ਹੈਗੇ।
ਚੱਲ ਚੱਲ ਠੀਕ ਹੈ ਮੰਮੀ, ਚੱਲੀਏ ਫਿਰ।
ਹਾਂ
ਹਾਂਜੀ ਚਲੋ।
ਚੱਲ ਹਾਂ ਮੰਮੀ ਮੈਂ ਲੈ ਕੇ ਜਾਣਾ।
ਜਾ ਉੱਥੋਂ ਨਵਾਰੀ ਚੋਂ ਲੈ ਜਾ ਚੱਕ ਕੇ।
ਚੰਗਾ ਮੰਮੀ।
ਉਹ ਮਾਂ, ਕੀ ਕਰੀ ਜਾਂਦੀ ਐ?
ਕੀ ਕਰਨਾ ਪੁੱਤ, ਡੰਗਰਾਂ ਨੂੰ ਪਾਣੀ ਪਿਲਾ ਕੇ ਹਟੀ ਆਂ।
ਅੱਛਾ, ਉਹ ਮਾਂ, ਮੈਂ ਤਾਂ ਖੇਤਾਂ 'ਚੋਂ ਆਇਆ ਸੀ ਚਾਹ ਪਾਣੀ ਜਿਹਾ ਪੀਣ ਘਰੇ ਤੇ ਉਧਰ।
ਪਤਾ ਮੈਨੂੰ, ਟਾਈਮ ਨਾਲ ਕਦੇ ਨਹੀਂ ਖਾਂਦਾ ਪੀਂਦਾ ਹੈਗਾ। ਤੈਨੂੰ ਕਿਹਾ ਵੀ ਟਾਈਮ ਨਾਲ ਰੋਟੀ ਪਾਣੀ ਖਾ ਲਿਆ ਕਰ। ਦੱਸ ਕਿਹੜਾ ਵੇਲਾ ਹੋ ਗਿਆ, ਹੁਣ ਆਇਆ ਤੂੰ ਰੋਟੀ ਖਾਣ ਹੈ?
ਉਹ ਮਾਂ, ਤੂੰ ਆਹ ਗੱਲਾਂ ਛੱਡ, ਉਹ ਕੁਲਵਿੰਦਰ ਦੇ ਭਾਈ ਦਾ ਵਿਆਹ ਆ ਗਿਆ।
ਪਤਾ ਮੈਨੂੰ ਪੁੱਤ, ਮੈਨੂੰ ਪਤਾ ਹੈ। ਉਹਨੇ ਪਹਿਲਾਂ ਮੈਨੂੰ ਵੀ ਕਿਹਾ ਸੀਗਾ, ਹੁਣ ਤੈਨੂੰ ਕਹਿਤਾ ਹੋਣਾ ਹੈ ਵੀ ਮੈਨੂੰ ਕੱਪੜੇ ਦਵਾ ਦਿਓ, ਮੈਂ ਬੁਟੀਕ ਤੋਂ ਤਿਆਰ ਕਰਾਉਣੇ ਨੇ। ਭਾਈ ਉਹਨੂੰ ਜਦ ਮੈਂ ਕਹਿਤਾ ਤੀ ਵੀ ਰੁਕ ਜਾ 10 ਦਿਨ, ਕਹਿ ਦਿੰਨੀ ਆ ਤੇਰੀ ਮਾਸੀ ਨੂੰ, ਪਰ ਪਤਾ ਨਹੀਂ ਉਹਨੂੰ ਵੀ ਕੀ ਹੋਇਆ ਹੋਇਆ।
ਉਹ 10 ਦਿਨ ਕੀ ਮਾਂ, ਉਹਨੇ ਤਾਂ ਮੇਰਾ ਅਤੀ ਚੱਕੀ ਪਈ ਐ। ਕਹਿੰਦੀ ਸੂਟ ਦਵਾ ਮੈਨੂੰ, ਸੂਟ ਦਵਾ ਕੇ ਲਿਆ, ਕੱਪੜੇ ਦਵਾ, ਇਹ ਚਵਾ, ਉਹ ਦਵਾ।
ਮੈਂ ਅੱਜ ਸੋਚ ਲਿਆ ਤੀ ਵੀ ਕੰਮ ਧੰਦੇ ਨਿਬੇੜ ਲਾਂ, ਤੇਰੀ ਮਾਸੀ ਨਾਲ ਫੇਰ ਗੱਲ ਕਰਦੀ ਆ ਵੀ ਭਾਈ ਉਹਨੂੰ ਕੱਪੜਾ ਲੀੜਾ ਦਵਾ ਲਿਆ ਮਾਂ। ਹੁਣ ਦੱਸ ਸਵੇਰ ਦੇ ਕੰਮ ਨਿਬੜਨਗੇ ਤਾਂ ਹੀ ਕੋਈ ਗੱਲਬਾਤ ਕਰੂ, ਤਾਂ ਉਹਨੂੰ ਲੈ ਕੇ ਜਾਊਂਗੀ ਮੈਂ।
ਚੱਲ ਮੈਂ ਇੱਕ ਕੰਮ ਕਰੀ, ਤੂੰ ਮਾਸੀ ਨਾਲ ਗੱਲ ਕਰਕੇ ਜਿਹੜਾ ਪੈਸਾ ਧੇਲਾ ਚਾਹੀਦਾ ਉਹ ਲੈ ਕੇ ਨਾ ਕੁਲਵਿੰਦਰ ਨਾਲ ਤੂੰ ਹੀ ਚੱਲ ਜੀ, ਮੈਂ ਤਾਂ ਕਹਿੰਦਾ।
ਠੀਕ ਆ ਪੁੱਤ, ਮੈਂ ਚਲੇ ਜਾਊਂਗੀ, ਨਹੀਂ ਤੇਰੀ ਮਾਸੀ ਨੂੰ ਕਹਿ ਦੂੰਗੀ, ਉਹ ਵਗ ਜੂ ਨਾਲ। ਮੇਰੀ ਗੱਲ ਸੁਣ ਲੈ ਪੁੱਤ, ਕੁਲਵਿੰਦਰ ਨੂੰ ਇੰਨੀ ਵਾਰ ਸਮਝਾਇਆ ਵੀ ਆਏ ਨਹੀਂ ਅੱਤ ਚੱਕੀ ਦੀ ਹੁੰਦੀ। ਕੋਈ ਗੱਲ ਨਹੀਂ, ਦਵਾ ਦੂੰਗੀ। ਮੈਨੂੰ ਵੀ ਸੋਚ ਆ ਭਾਈ ਉਹਦੇ ਭਾਈ ਦਾ ਵਿਆਹ ਏ, ਵੀ ਉਹਨੂੰ ਕੱਪੜਾ ਲੀੜਾ ਲੈ ਕੇ ਦੇਣਾ।
ਉਹ ਮਾਂ, ਉਹਦੇ ਕੋਲ ਵੀ ਉਹਦੀ ਭੈਣਾਂ ਦੇ ਫੋਨ ਆਈ ਜਾਂਦੇ ਨੇ, ਠੀਕ ਹੈ, ਉਹ ਦੱਸੀ ਜਾਂਦੀਆਂ ਨੇ ਕਿ ਅਸੀਂ ਆਹ ਤਿਆਰੀ ਕਰ ਲਈ, ਉਹ ਤਿਆਰੀ ਕਰ ਲਈ, ਕੱਪੜੇ ਸਵਾ ਲਏ, ਫਲਾਣਾ ਕਰ ਲਿਆ, ਢਿਮਕਾ ਕਰ ਲਿਆ, ਤਾਂ ਕਰਕੇ ਇਹਦਾ ਮਨ ਵੀ ਡੋਲੀ ਜਾਂਦਾ ਏ।
ਉਹ ਤਾਂ ਪੁੱਤ ਮੈਨੂੰ ਪਤਾ ਹੀ ਆ ਵੀ ਚੌ ਤਾਂ ਸਭ ਨੂੰ ਇਹ ਹੁੰਦਾ, ਹੁਣ ਇੱਕਦਮ ਨਹੀਂ ਕੁਝ ਵੀ ਹੁੰਦਾ ਹੁੰਦਾ। ਮੈਂ ਕਹਿਤਾ ਤੀ ਉਹਨੂੰ, ਬਾਕੀ ਤੇਰੀ ਮਾਸੀ ਨਾਲ ਹੁਣ ਮੈਂ ਗੱਲ ਕਰਦੀ ਆ।
ਚੱਲ ਮਾਂ, ਇੱਕ ਕੰਮ ਕਰੀ, ਮਾਸੀ ਨਾਲ ਗੱਲ ਕਰਕੇ ਜੋ ਕੁਝ ਚਾਹੀਦਾ ਪੈਸਾ ਧੇਲਾ ਲੈ ਕੇ ਕੁਲਵਿੰਦਰ ਨੂੰ ਨਾਲ ਲੈ ਕੇ ਜੋ ਕੁਝ ਚਾਹੀਦਾ ਤੂੰ ਆਪੇ ਦਵਾ ਲਈ, ਠੀਕ ਹੈ?
ਠੀਕ ਆ ਪੁੱਤ, ਆ ਟੈਨਸ਼ਨ ਨਾ ਤੂੰ ਲੈ, ਮੈਂ ਆਪੇ ਦਵਾ ਦੂੰਗੀ।
ਹਾਂ, ਤੇ ਮਾਂ, ਮੇਰਾ ਨਾ ਉਧਰ ਖੇਤ ਪਾਣੀ ਛੱਡਿਆ ਹੋਇਆ, ਠੀਕ ਹੈ, ਮੈਂ ਚੱਲਿਆ ਖੇਤ, ਤੇ ਤੂੰ ਕਿਸੇ ਦੇ ਹੱਥ ਰੋਟੀ ਪਾਣੀ ਭੇਜ ਦੀ ਦੁਪਹਿਰੇ ਦਾ।
ਉਹ ਤਾਂ ਪੁੱਤ ਭੇਜ ਦੂੰ, ਬਸ ਤੂੰ ਤਾਂ ਖੇਤਾਂ ਚੋਂ ਹੀ ਨਹੀਂ ਆਉਂਦਾ ਹੈਗਾ, ਪਤਾ ਨਹੀਂ ਕੀ ਹੋ ਜਾਂਦਾ ਹਰ ਟਾਈਮ ਖੇਤ ਖੇਤ, ਘੜੀ ਘਰ ਵੀ ਬਹਿ ਜਾ ਕਰ।
ਉਹ ਚੱਲ ਮਾਂ ਚੰਗਾ, ਮੈਨੂੰ ਜਾਣ ਦੇ ਤੂੰ, ਬਥੇਰਾ ਕੰਮ ਹੈ ਮੈਨੂੰ ਖੇਤਾਂ 'ਚ।
ਚੱਲ ਠੀਕ ਆ, ਜਾ ਵਗ ਜਾ। ਬਸ ਮੇਰਾ ਪੁੱਤ ਵੀ ਝੱਲਾ ਹੀ ਆ, ਕਦੇ ਨਹੀਂ ਸੋਚਦਾ ਹੈਗਾ ਵੀ ਮੈਂ ਚੱਜ ਦਾ ਕੱਪੜਾ ਲੀੜਾ ਪਾ ਲਵਾਂ, ਸਾਰਾ ਦਿਨ ਖੇਤਾਂ 'ਚ ਹੀ ਲੱਗਿਆ ਰਹਿੰਦਾ। ਚੱਲ ਹੋਰਾਂ ਦੇ ਨਿਆਣਿਆਂ ਨਾਲ ਤਾਂ ਚੰਗਾ ਹੀ ਆ, ਕੋਈ ਨਸ਼ੇ ਪੱਤੇ 'ਚ ਨਹੀਂ ਹੈਗਾ, ਘਰ ਦੇ ਕੰਮ ਕਰਦਾ ਹੈ। ਕੁਲਵਿੰਦਰ।
ਹਾਂਜੀ ਮੰਮੀ ਜੀ।
ਕੀ ਕਰਦੀ ਆ ਪੁੱਤ?
ਆ ਬਸ ਕੁਛ ਨਹੀਂ ਜੀ, ਸਫਾਈ ਕਰੀ ਜਾਂਦੀ ਸੀ, ਭਾਂਡੇ ਮਾਂਜ ਕੇ ਹਟੇ ਆ ਹੁਣ।
ਤੈਨੂੰ ਕਿੰਨੀ ਵਾਰ ਕਿਹਾ ਵੀ ਭਾਈ ਭਾਂਡੇ ਤੂੰ ਨਾ ਮਾਂਜਿਆ ਕਰ, ਮੈਂ ਆਪੇ ਮਾਂਜ ਦੂੰਗੀ।
ਓਹੋ ਮੰਮੀ ਜੀ, ਤੁਸੀਂ ਕਿੰਨਾ ਕਰੀ ਜਾਓਗੇ? ਨਾਲੇ ਹੁਣ ਤਾਂ ਤੁਸੀਂ ਡੰਗਰਾਂ ਪਸ਼ੂਆਂ ਦਾ ਕੰਮ ਕਰਕੇ ਆਏ ਹੋ, ਥੱਕ ਜਾਂਦੇ ਹੋ।
ਅੱਛਾ ਪੁੱਤ, ਤੂੰ ਵੀ ਤਾਂ ਥੱਕ ਜਾਂਦੀ ਆ ਰਸੋਈ 'ਚ ਖੜੀ ਖੜੀ ਹਨਾ, ਸਾਰਾ ਰੋਟੀ ਪਾਣੀ ਬਣਾਉਣਾ, ਫਿਰ ਸਫਾਈਆਂ ਕਰਨੀਆਂ, ਤੈਨੂੰ ਕਿਹੜਾ ਇੱਕ ਕੰਮ ਆ? ਨਾਲੇ ਮੈਂ ਤਾਂ ਤੇਰੇ ਨਾਲ ਇੱਕ ਗੱਲ ਕਰਨੀ ਸੀ, ਜਦ ਆਪਣੀ ਗੱਲ ਹੋ ਗਈ ਤੀ ਕੱਲ ਵੀ ਤੈਨੂੰ ਭਾਈ ਕੱਪੜੇ ਦਵਾ ਦੂੰਗੀ, ਤੂੰ ਫੇਰ ਜੱਸੇ ਨੂੰ ਤੰਗ ਕਰਨ ਲੱਗ ਗਈ।
ਓਹੋ ਮੰਮੀ ਜੀ, ਤੁਹਾਨੂੰ ਪਤਾ ਤਾਂ ਹੈ ਮੇਰੇ ਭਰਾ ਦਾ ਵਿਆਹ ਸਿਰ ਤੇ ਆ ਰਿਹਾ, ਤੇ ਮੇਰੀ ਭੈਣ ਨੇ ਮੈਨੂੰ ਫੋਨ ਕੀਤਾ, ਕਹਿੰਦੀ ਅਸੀਂ ਤਾਂ ਸੂਟ ਵੀ ਸਮਾਲੇ ਤੇ ਤੇਰਾ ਕੀ ਹੋਇਆ, ਕੋਈ ਕੀਤਾ ਸੂਟ ਵਾਸਤਾ ਕਿ ਨਹੀਂ? ਮੈਂ ਕਿਹਾ ਹਾਏ ਮੈਂ ਤਾਂ ਰਹਿ ਗਈ।
ਲੈ।
ਮੰਮੀ ਮੇਰਾ ਜੀ ਕਰਿਆ, ਫਿਰ ਮੈਂ ਕੀ ਕਰਾਂ ਤੁਸੀਂ ਦੱਸੋ।
ਮੇਰੀ ਗੱਲ ਸੁਣ ਪੁੱਤ, ਉਹਨੂੰ ਨਾ ਤੰਗ ਕਰਿਆ ਕਰ, ਤੈਨੂੰ ਪਤਾ ਖੇਤ ਚੋਂ ਕੀ ਘੜੀ ਘੰਟਾ ਆਉਂਦਾ ਹੈ, ਦਮ ਤੜਾ ਕੇ ਫਿਰ ਉਹਨੂੰ ਉਹੀ ਟੈਨਸ਼ਨ ਹੋ ਜਾਂਦੀ ਆ। ਮੈਨੂੰ ਕਹਿ ਕੇ ਗਿਆ ਜਾਣ ਲੱਗਿਆ, ਮੰਮੀ ਇਹਨੂੰ ਕੱਪੜੇ ਦਵਾ ਦੇ ਹੈਂ, ਫਿਰ ਤੋਂ ਸਮਾਨ ਨਹੀਂ ਹੋਣੇ ਹੈਗੇ। ਤੇਰੇ ਨਾਲ ਵੱਧ ਤਾਂ ਫਿਕਰ ਉਹਨੂੰ ਹੋਇਆ ਪਿਆ।
ਮੰਮੀ, ਮੈਂ ਤਾਂ ਕਿਹਾ ਸੀ ਵੱਡੀ ਮੰਮੀ ਨੂੰ ਕਹਿ ਦਿਓ, ਮੈਂ ਮਾਸੀ ਨਾਲ ਗੱਲ ਕਰ ਲੈਣਗੇ, ਤੁਸੀਂ ਤੁਹਾਨੂੰ ਕਹਿਤਾ ਹੈ।
ਕੋਈ ਗੱਲ ਨਹੀਂ ਪੁੱਤ, ਉਹਦੇ ਨਾਲ ਤਾਂ ਮੈਂ ਹੀ ਗੱਲ ਕਰੂੰ, ਤੈਨੂੰ ਪਤਾ ਤਾਂ ਹੈ ਮਾਸੀ ਦੇ ਸੁਭਾਅ ਦਾ। ਉਹਨੂੰ ਮੈਂ ਕਹਿ ਦਿੰਨੀ ਆ, ਇੱਕ ਦਿਨ ਮੈਂ ਪਹਿਲਾਂ ਗੱਲ ਕਰੀ ਸੀਗੀ, ਉਹ ਕਹਿੰਦੀ 10 ਕੁ ਦਿਨ ਰੁਕ ਜਾ। ਹੁਣ ਪੁੱਤ ਤੈਨੂੰ ਪਤਾ ਹੀ ਆ, ਸੌ ਹਨਾ ਆਪਾਂ ਹੁਣ ਬਿਜਾਈ ਕਰਕੇ ਹਟਿਆ, ਬੀਜ ਆਇਆ ਹਨਾ, ਰੇਹ ਸਪਰੇਆਂ ਕਿੰਨੇ ਦਾ ਖਰਚੇ ਨੇ, ਸਾਰਿਆਂ ਦੇ ਹਿਸਾਬ ਕਿਤਾਬ ਕਰੇ ਨੇ।
ਹਾਂਜੀ।
ਹੁਣ ਮੈਂ ਉਹਨੂੰ ਕਹਿ ਦੂੰਗੀ, ਦੇ ਦੂਗੀ ਪੈਸੇ।
ਹਾਂਜੀ, ਇਹੀ ਮੈਨੂੰ ਇਹ ਕਹਿ ਰਹੇ ਸੀ, ਕਹਿੰਦੇ ਹੁਣ ਤੇ ਤੇਰੇ ਸਾਹਮਣੇ ਆ, ਖਰਚਾ ਇੰਨਾ ਹੋਇਆ।
ਹੋਰ ਬਸ ਪੁੱਤ ਆਪਣੇ ਘਰ ਵੱਲ ਦੇਖ ਕੇ ਚੱਲੀਦਾ ਹਨਾ, ਹੁਣ ਆਪਣਾ ਘਰ ਵਧੀਆ ਚੱਲਦਾ ਏ, ਚੱਲ ਕਹਿ ਦਿੰਦੇ ਨੇ ਆਪਣੇ ਸਿਰ ਕੋਈ ਕਰਜ਼ਾ ਨਹੀਂ ਹੈਗਾ।
ਫਿਰ ਇੰਨਾ ਕੁ ਤਾਂ ਚਲੋ।
ਜੇ ਆਪਾਂ ਕਰਜ਼ਾ ਸਿਰ ਲੈ ਕੇ ਕੰਮ ਕਰੀ ਜਾਵਾਂਗੇ ਫਿਰ ਫਾਇਦਾ ਕੀ ਆ?
ਹਾਂਜੀ, ਇਹ ਤਾਂ ਠੀਕ ਹੈ।
ਲੋਕਾਂ ਨੇ ਕਿਹੜਾ ਕੁਝ ਦੇਖਣਾ ਏ। ਆਹ ਨਾ ਤੂੰ ਸੋਚ, ਲੈ ਕੇ ਦਊਂਗੀ ਤੈਨੂੰ ਜਿਹੜਾ ਕੁਝ ਕਹੇਂਗੀ, ਚਾਹੇ ਲਹਿੰਗਾ ਲੈ ਲਈ, ਉਹ ਵੀ ਦਵਾ ਦੂੰਗੀ ਮੈਂ ਤਾਂ।
ਅੱਛਾ ਮੰਮੀ, ਐਂ ਦੱਸੋ ਤੁਸੀਂ ਕਿਹਾ ਸੂਟ ਪਾਉਂਗੇ?
ਮੈਂ ਤਾਂ ਪੁੱਤ ਬਥੇਰੇ ਪਏ ਨੇ, ਉਹੀ ਪਾ ਲਾਣੇ ਨੇ।
ਲੈ ਮੰਮੀ ਲੈ, ਵਿਆਹ ਮਸਾ ਮਸਾ ਤਾਂ ਵਿਆਹ ਹੁੰਦਾ, ਨਾਲੇ ਮੇਰਾ ਕੱਲਾ ਕੱਲਾ ਭਾਈ ਹੈ, ਤੁਸੀਂ ਐ ਨਾ ਕਰੋ, ਨਵਾਂ ਸੂਟ ਤਾਂ ਸਵਾ ਕੇ ਦਊਂਗੀ।
ਚੱਲ ਤੂੰ ਆਪਣੀ ਪਸੰਦ ਦਾ ਹੀ ਲੈ ਆਈ ਫਿਰ, ਮੈਂ ਪੈਸੇ ਦੇ ਦੂੰਗੀ, ਆਪਣੀ ਪਸੰਦ ਦਾ ਹੀ ਲੈ ਆਈ, ਮੈਂ ਉਹੀ ਸਮਾ ਕੇ ਪਾ ਲੂੰ ਬਾਈ।
ਹਾਂਜੀ, ਠੀਕ ਹੈ ਮੰਮੀ ਜੀ।
ਹਾਂ, ਪਰ ਆਉਂਗੀ ਦਿਨ ਦਿਨ, ਰਾਤ ਨਹੀਂ ਅਸੀਂ ਰਹਿੰਦੇ ਹੈਗੇ।
ਇਹ ਲੈ ਮੰਮੀ ਜੀ, ਫਿਰ ਮਜ਼ਾ ਕੀ ਆਊਗਾ, ਐ ਨਾ ਕਰੋ।
ਲੈ ਘਰੇ ਔਖਾ ਹੋ ਜਾਣਾ ਪੁੱਤ, ਡੰਗਰਾਂ ਦਾ ਔਖਾ, ਤੈਨੂੰ ਪਤਾ ਤੇਰੀ ਮਾਸੀ ਦਾ ਤਾਂ ਹੁੰਦਾ ਨੀਗਾ।
ਮੰਮੀ, ਡੰਗਰਾਂ ਦਾ ਕਿਸੇ ਨੂੰ ਛੱਡ ਦਿਓ, ਆਂਢ ਗੁਆਂਢ ਨੂੰ ਕਹਿ ਜਿਓ।
ਕੋਈ ਨਹੀਂ ਆਉਂਦਾ ਹੈਗਾ, ਅਗਲਾ ਕਹਿ ਦਿੰਦਾ ਵੀ ਦੱਸ ਅਸੀਂ ਕਿਵੇਂ ਸਾਂਭੀਏ, ਘੜੀ ਘੰਟਾ ਤਾਂ ਅਗਲਾ ਦੇਖ ਜਾਂਦਾ ਇੱਧਰ ਬੰਨ ਖੋਲ ਕਰ ਜੂ, ਧਾਰਾਂ ਨਹੀਂ ਕੋਈ ਚੋਣ ਆਉਂਦਾ।
ਹਾਏ ਦੇਖੀ, ਤੁਹਾਡੇ ਬਿਨਾਂ ਫਿਰ ਵਿਆਹ।
ਕੋਈ ਗੱਲ ਨਹੀਂ, ਅਸੀਂ ਰਾਤ ਨੂੰ ਉਹ ਡੀਜੇ ਦੇਖ ਕੇ ਫਿਰ ਆ ਜਾਂਗੇ ਘਰੇ, ਦੂਏ ਦਿਨ ਫੇਰ ਆ ਜਾਂਗੇ ਪੈਲਸ 'ਚ।
ਹਾਂ, ਇਹ ਠੀਕ ਹੈ। ਹਾਂ, ਆ ਜਮਾ ਤੁਸੀਂ ਸਹੀ ਕਿਹਾ।
ਹਾਂ ਚੱਲ ਕੋਈ ਗੱਲ ਨਹੀਂ ਨਾ, ਦਿਨ 'ਚ ਮੈਂ ਤੇਰੀ ਮਾਸੀ ਨਾਲ ਗੱਲ ਕਰਦੀ ਹਾਂ।
ਪਰ ਮੰਮੀ ਜੀ ਚੱਲ।
ਲੈ ਮੈਨੂੰ ਦੇ ਦੇ ਰੋਟੀ ਪੁੱਤ, ਮੈਂ ਖਾ ਲਵਾਂ ਪਾ ਕੇ, ਨਾਲ ਚਾਹ ਬਣਾ ਦੀ ਘੁੱਟ ਕ।
ਹਾਂਜੀ, ਠੀਕ ਹੈ ਮੰਮੀ। ਠੀਕ ਹੈ ਮੰਮੀ ਜੀ, ਮੈਂ ਹੁਣੇ ਬਣਾ ਕੇ ਲੈ ਕੇ ਆਈ, ਤੁਸੀਂ ਬੈਠੋ, ਥੱਕ ਗਏ ਹੋਵੋਗੇ।
ਹਾਂ। ਬਾਹਰੇ ਬਹਿ ਗਈ ਭੈਣ ਆ ਕੇ,
ਬਸ ਊਂ ਹੀ ਬਹਿ ਗਈ ਆ ਕੇ ਇੱਥੇ, ਨਿਬੇੜੇ ਕੰਮ।
ਕੰਮ ਤਾਂ ਨਿਬੇੜਿਆ ਹੀ।
ਹਾਂ।
ਮੈਂ ਤਾਂ ਐਂ ਕਹਿੰਦੀ ਸੀਗੀ, ਉਹ ਕੁਲਵਿੰਦਰ ਨੂੰ ਦਵਾ ਲਿਆਉਂਦੀ ਕੱਪੜੇ, ਜਾਨ ਖਾਈ ਪਈ ਆ ਮੇਰੀ। ਆ ਹੁਣ ਮੈਂ ਤਾਂ ਡੰਗਰਾਂ ਦੇ ਵਿੱਚ ਸੀਗੀ ਕੰਮ ਕਰਦੀ, ਆ ਜੱਸਾ ਕਹਿ ਕੇ ਗਿਆ, ਕਹਿੰਦਾ ਕਿ ਕੱਪੜੇ ਦਵਾ ਦੋ ਉਹਨੂੰ, ਉਹਨੇ ਤਿਆਰੀ ਕਰਨੀ ਆ। ਮੈਂ ਤਾਂ ਬਥੇਰਾ ਕਿਹਾ ਵੀ ਭਾਈ ਰੁਕ ਜਾਓ ਥੋੜੇ ਜਿਹੇ ਦਿਨ।
ਹਜੇ ਤਾਂ ਉਹੀ ਗੱਲ, 1.5 ਮਹੀਨੇ ਵਾਂਗੂ ਤਾਂ ਪਿਆ ਵਿਆਹ ਦੇ ਵਿੱਚ, ਹੁਣ ਇਹ ਕੀ ਹੈਗਾ? ਨਾਲੇ ਤੈਨੂੰ ਪਤਾ ਹੁਣ ਹੱਥ ਤੰਗ ਹੈ ਹਜੇ, ਆੜਤੀਏ ਨੇ ਨੀ ਹਿਸਾਬ ਕੀਤਾ ਗਾ, ਜੇ ਮੁੰਡਾ ਵਿਹਲਾ ਹੋਊਗਾ ਤੇ ਜਾ ਕੇ ਉੱਥੇ ਹਿਸਾਬ ਕਰਕੇ ਆਊਗਾ।
ਭੈਣ ਮੈਂ ਤਾਂ ਬਥੇਰਾ ਸਮਝਾਇਆ ਤੀਗਾ ਵੀ ਭਾਈ ਰੁਕ ਜਾ, ਕੋਈ ਗੱਲ ਨਹੀਂ, ਤੇਰੀ ਮਾਸੀ ਕਹਿੰਦੀ ਆ ਵੀ ਲੈ ਕੇ ਦੇ ਦਾਂਗੇ, ਪਰ ਉਹੀ ਜਿੱਦ ਕਿ ਮੇਰੀਆਂ ਭੈਣਾਂ ਦਾ ਫੋਨ ਆਉਂਦਾ, ਉਹ ਕਹਿੰਦੀਆਂ ਨੇ ਅਸੀਂ ਤਾਂ ਤਿਆਰੀ ਕਰ ਲਈ।
ਹਾਂ।
ਮੈਂ ਤਾਂ ਐਂ ਕਹਿੰਦੀ ਤੀ ਵੀ ਕੁਲਜੀਤ ਦੀ ਤਨਖਾਹ ਆ ਗਈ ਹੋਣੀ ਆ, ਉਹਦੇ ਵਿੱਚੋਂ ਹੀ ਦਵਾ ਦਿੰਦੀ ਤੂੰ।
ਤਨਖਾਹ ਹਜੇ ਕਿੱਥੇ ਆਈ ਹੈਗੀ? ਤਨਖਾਹ ਵੀ ਐਤਕੀ 2 ਮਹੀਨਿਆਂ ਤੋਂ ਆਊਗੀ, ਮਿਲੀ ਨਹੀਂ ਉਹਨੂੰ ਤਨਖਾਹ। ਜੇ ਤਨਖਾਹ ਮਿਲੀ ਹੁੰਦੀ ਤਾਂ ਮੈਂ ਵਿੱਚੋਂ ਦੇ ਦਿੰਦੀ ਪੈਸੇ ਇਹਨੂੰ।
ਦੱਸ ਹੁਣ ਮੈਂ ਕੀ ਕਰਾਂ, ਮੈਂ ਤਾਂ ਫਸੀ ਪਈ ਆ ਉਧਰ।
ਨਾਲੇ ਭਈ ਮਾੜਾ ਮੋਟਾ ਉਹਨੂੰ ਸਮਝਾ, ਉਹਨੂੰ ਕਿ ਆਪਦਾ ਘਰ ਦੇਖੀਦਾ ਹੁੰਦਾਗਾ, ਨਿਰਾ ਪੂਰਾ ਇਹ ਨਹੀਂ ਹੈਗਾ ਵੀ ਜੇ ਉਹਦੀਆਂ ਭੈਣਾਂ ਨੇ ਜਿਹੜਾ ਕੁਛ ਕਰ ਲਿਆ ਇਹਨੇ ਵੀ ਉਹੀ ਕੁਛ ਕਰਨਾਗਾ। ਕੋਈ ਨਹੀਂ, ਲੀੜਾ ਕੱਪੜਾ ਇਹਨੂੰ ਦੇ ਕੇ ਹੀ ਤੋਰਾਂਗੇ ਆਪਾਂ ਵਿਆਹ, ਐਂ ਤਾਂ ਨਹੀਂ ਤੋਰ ਦੇਗੇ।
ਹਾਂ ਤਾਂ ਭੈਣ ਸਮਝਾਉਣੀ ਆ, ਚੱਲ ਨਿਆਣੀ ਆ ਹਨਾ, ਕੀ ਕਹਾਂ ਉਹਨੂੰ ਮੈਂ। ਨਿਆਣੀ ਨੂੰ ਚਾਅ ਹੁੰਦਾ ਹੀ ਆ ਵੀ ਭਾਈ ਦਾ ਵਿਆਹ ਏ, ਵੀ ਭੈਣਾਂ ਭੇਜੀ ਜਾਂਦੀਆਂ ਨੇ ਉਹ ਫੋਟੋਆਂ ਜਿਹੀਆਂ ਖਿੱਚ ਖਿੱਚ ਕੇ ਵੀ ਅਸੀਂ ਲਹਿੰਗੇ ਕਰ ਲਏ, ਆਹ ਕਰ ਲਏ, ਉਹੀ ਇਹਨੂੰ ਹੋਇਆ ਹੈ ਵੀ ਮੈਂ ਵੀ ਕਰ ਲਵਾਂ।
ਐਂ ਤਾਂ ਫਿਰ ਹੁੰਦਾ ਹੀ ਹੈਗਾ, ਫਿਰ ਇਹਨੂੰ ਐਂ ਵੀ ਸਮਝਣਾ ਚਾਹੀਦਾ ਵੀ ਸਾਡੇ ਘਰ ਹੱਥ ਤੰਗ ਹੈਗਾ, ਜੇ ਤਾਂ ਹੱਥ ਖੁੱਲਾ ਹੁੰਦਾ ਤਾਂ ਮੈਂ ਆਪ ਹੀ ਉਹ ਕਰ ਦਿੰਦੀ। ਨਾਲੇ ਹਜੇ 1.5 ਮਹੀਨੇ ਵਾਂਗੂ ਪਿਆ ਗਾ, ਕੋਈ ਨਹੀਂ ਬਥੇਰਾ ਬਣ ਜਾਣਾ ਕੱਪੜੇ, ਉਹ ਤਾਂ ਭਾਵੇਂ ਤੂੰ 100 ਵਾਰੀ ਜਾ ਕੇ ਕੱਪੜੇ ਲੈ ਕੇ ਬਣਵਾ ਲਾ।
ਜੇ ਤਨਖਾਹ ਨਹੀਂ ਮਿਲੀ ਹੈਗੀ, ਕੁਲਜੀਤ ਨੂੰ ਕਹਿ ਦਿੰਦੀ, ਆੜ੍ਹਤੀਏ ਨਾਲੇ ਹਿਸਾਬ ਕਰਿਆ ਆਉਂਦਾ ਜਾ ਕੇ, ਉਹ ਤੋਂ ਫੜ ਲਿਆਉਂਦਾ ਪੈਸੇ।
ਗੱਲ ਤਾਂ ਫਿਰ ਉਹੀ ਆ, ਜੇ ਇਹਦਾ ਟਾਈਮ ਲੱਗੇ ਤਾਂ ਹੀ ਆ ਨਾ, ਹੁਣ ਛੁੱਟੀ ਤਾਂ ਹੁੰਦੀ ਨਹੀਂ ਇਹਦੇ ਕੋਲੇ। ਅੱਜ ਜੇ ਉਹ ਘਰੇ ਹੈਗਾ, ਅੱਜ ਉਹਨਾਂ ਨੇ ਕੋਈ ਆਪਦਾ ਜਾਣਾ ਸੀ ਕਿਤੇ, ਹੈਂ ਆੜ੍ਹਤੀਏ ਕੋਲੇ ਜਾਣ ਵਾਸਤੇ ਵੀ ਇਹਨੂੰ ਪੂਰਾ ਦਿਨ ਚਾਹੀਦਾ, ਫਿਰ ਉਹਦੇ ਨਾਲ ਬੈਠ ਕੇ ਹਿਸਾਬ ਕਿਤਾਬ ਕਰੂ ਸਾਰੇ ਕਾਸੇ ਦਾ। ਨਾਲੇ ਜਿਹੜੇ ਕੋਈ ਮਾੜੇ ਮੋਟੇ ਘਰੇ ਸੀਗੇ ਪੈਸੇ, ਤੈਨੂੰ ਪਤਾ ਹੁਣ ਆ ਦਿਹਾੜੀਆਂ ਤੋਂ ਕੰਮ ਕਰਵਾਇਆਗਾ, ਉਹਨਾਂ ਨੂੰ ਦਿੱਤੇ ਹੈਗੇ ਪੈਸੇ।
ਉਹ ਤਾਂ ਚੱਲ ਮੈਨੂੰ ਪਤਾ ਹੀ ਆ ਵੀ ਹੁਣ ਘਰ ਦੇ ਵਿੱਚ ਜਿਹੜਾ ਹਿਸਾਬ ਕਿਤਾਬ ਹੁੰਦਾ ਤਾਂ ਇਹੀ ਕਰਨਾ ਹੁੰਦਾ, ਮੈਨੂੰ ਤਾਂ ਕੀ ਹਿਸਾਬ ਕਿਤਾਬ ਦਾ ਪਤਾ ਏ। ਪਰ ਜਦੋਂ ਮੈਨੂੰ ਕਹੀ ਜਾਂਦੇ ਨੇ ਨਿਆਣੇ, ਮੈਂ ਤਾਂ ਤਾਂ ਕਹਿ ਦਿੰਦੀ ਆ ਤੁਹਾਨੂੰ।
ਹਿਸਾਬ ਕਿਤਾਬ ਤਾਂ ਭਾਵੇਂ ਫਿਰ ਮੈਂ ਹੀ ਕਰਨਾ ਗਾ, ਪਰ ਮੈਨੂੰ ਤਾਂ ਪਤਾ ਹੀ ਹੈ ਵੀ ਕੀ ਹਿਸਾਬ ਕਿਤਾਬ ਹੈਗਾ, ਕਿਵੇਂ ਹੈਗਾ, ਕਿਵੇਂ ਘਰ ਆਪਣਾ ਚੱਲਣਾ ਗਾ। ਗੱਲ ਤਾਂ ਉਹੀ ਹੈ ਨਾ, ਹੁਣ ਤੁਸੀਂ ਮੇਰੀ ਗੱਲ ਤੇ ਯਕੀਨ ਹੀ ਨਹੀਂ ਕਰਦੇ। ਕਿੰਨੇ ਵਾਰ ਤਾਂ ਤੁਹਾਨੂੰ ਪਹਿਲਾਂ ਕਹਿਤਾ ਵੀ ਭਾਈ ਹਜੇ ਹੱਥ ਤੰਗ ਹੈਗਾ, ਰੁਕ ਜਾਓ ਹਜੇ, ਕੋਈ ਗੱਲ ਨਹੀਂ, ਕੋਈ ਨਹੀਂ ਦੇਖ ਕੇ ਤੋਰਾਂਗੇ ਸਾਰਾ ਕੁਛ, ਇਹਦਾ ਲੀੜਾ ਕੱਪੜਾ ਵੀ ਬਣਾ ਕੇ ਹੀ ਤੋਰਾਂਗੇ, ਮਿਲ ਜਾਂਦੇ ਕਿਸੇ ਪਾਸੋਂ ਪੈਸੇ।
ਚੱਲ ਭੈਣ ਮੈਂ ਤਾਂ ਊਂ ਕਹਿ ਤਾ, ਹੁਣ ਮੈਨੂੰ ਕੀ ਪਤਾ ਏ ਵੀ ਘਰੇ ਪੈਸੇ ਹੈਗੇ ਨੇ ਜਾਂ ਨਹੀਂ ਹੈਗੇ, ਉਹ ਤਾਂ ਤੈਨੂੰ ਹੀ ਪਤਾ ਹੁੰਦਾ ਹਿਸਾਬ ਕਿਤਾਬ ਦਾ। ਚੱਲ ਠੀਕ ਆ, ਮੈਂ ਕਹਿ ਦਿੰਨੀ ਆ ਉਹਨੂੰ ਵੀ ਰੁੱਕ ਕੇ ਦਵਾ ਦਾਂਗੇ।
ਲੈ ਕੀ ਗੱਲ ਆ ਭਾਈ, ਤੈਨੂੰ ਇਸ ਗੱਲ ਦਾ ਭੈਣੇ ਪਤਾ ਨਹੀਂ ਹੈਗਾ ਵੀ ਆਪਣੇ ਘਰੇ ਪੈਸੇ ਹੈਗੇ ਕਿ ਨਹੀਂ ਹੈਗੇ? ਸਿਆਣੀ ਆ ਤੂੰ ਵੀ, ਤੂੰ ਕਿਹੜਾ ਨਿਆਣੀ ਹੈਗੀ। ਚਲ ਉਹ ਤਾਂ ਨਿਆਣੇ ਵੱਜਣਗੇ ਵੀ ਉਹਨਾਂ ਨੂੰ ਤਾਂ ਪਤਾ ਨਹੀਂ ਕਿਸੇ ਗੱਲ ਦਾ। ਕੋਈ ਨਹੀਂ, ਜਦੋਂ ਇਹਨੂੰ ਇੱਕ ਵਾਰੀ ਕਹਿ ਤਾ ਹੈਗਾ ਵੀ ਕੱਪੜਾ ਲੀੜਾ ਉਹਨੂੰ ਦੇ ਕੇ ਹੀ ਤੋਰਾਂਗੇ ਸਾਰਾ ਕੁਛ, ਐਵੇਂ ਨਹੀਂ ਘਰੇ ਕਲੇਸ਼ ਪਾਈਦਾ ਹੁੰਦਾ।
ਚੱਲ ਕੋਈ ਗੱਲ ਨਹੀਂ ਭੈਣ, ਕੁਲਵਿੰਦਰ ਤੇਰੇ ਕੋ ਆ ਗਈ ਤਾਂ ਤੂੰ ਸਮਝਾ ਦੀ, ਨਹੀਂ ਤਾਂ ਮੈਂ ਕਹਿ ਦੂੰਗੀ ਵੀ ਭਾਈ ਕੋਈ ਗੱਲ ਨਹੀਂ ਦਵਾ ਦਿੰਨੇ ਆ, ਕੱਪੜਿਆਂ ਦਾ ਕੀ ਆ ਹਨਾ, ਆ 2 ਦਿਨ ਚ ਹੀ ਸਮਾ ਕੇ ਦੇ ਦਾਂਗੇ ਆਪਾਂ, ਆ ਪਿੰਡ ਵਾਲੀ ਇੰਨੇ ਵਧੀਆ ਸਿਉਂਦੀ ਆ।
ਫਿਰ ਉਹੀ ਤਾਂ ਤੈਨੂੰ ਕਹਿੰਨੀ ਹੈਗੀ, ਆਹ 2 ਦਿਨ ਪਹਿਲਾਂ ਵੀ ਲਿਆ ਤੇ ਉਹਨੇ ਸਿਉਂ ਕੇ ਦੇ ਦੇਣੇ, 4 ਰੁਪਏ ਉਹਨੂੰ ਵੱਧ ਦੇ ਦਾਂਗੇ, ਛੇਤੀ ਸਿਉਂ ਕੇ ਦੇ ਦੂਗੀ।
ਚੱਲ ਠੀਕ ਆ, ਤੈਂ ਰੋਟੀ ਪਾਣੀ ਖਾ ਲਿਆ ਕਿ ਨਹੀਂ? ਮੈਂ ਤਾਂ ਪਿੱਛੇ ਹੀ ਡੰਗਰਾਂ 'ਚ ਲੱਗੀ ਹੋਈ ਤੀ, ਹੁਣ ਮੈਂ ਕਿਹਾ ਮੈਂ ਚੱਲ ਰੋਟੀ ਖਾ ਲੈ।
ਹਾਏ ਤਾਂ ਕੁਛ ਨਹੀਂ ਖਾਧਾਗਾ, ਕੋਈ ਨਹੀਂ ਮੈਂ ਚਾਹ ਜੀ ਪੀ ਕੇ ਹਟੀ ਆਂ ਕਰਾਂ, ਫਿਰ ਠਹਿਰ ਕੇ ਖਾਊਂਗੀ ਰੋਟੀ ਤਾਂ।
ਚੱਲ ਮੈਨੂੰ ਦੱਸ ਦੀ ਫਿਰ ਮੈਂ ਰੋਟੀ ਦੇ ਦੂੰ ਪਾ ਕੇ। ਦਵਾਈ ਲੈ ਲਈ ਤੀ ਨਾਲੇ ਤਾਂ?
ਕੋਈ ਨੀ, ਦਵਾਈ ਤਾਂ ਉਹਨੂੰ ਕਿਹਾ ਮੁੱਕੀ ਪਈ ਸੀਗੀ, ਅੱਜ ਕਿਹਾ ਮੁੰਡੇ ਨੂੰ ਮੈਂ ਕਿਹਾ ਤੂੰ ਲੈ ਕੇ ਆਈ ਆਉਂਦਾ ਹੋਇਆ।
ਚੱਲ ਠੀਕ ਆ, ਫਿਰ ਮੈਂ ਦੇ ਦੂੰਗੀ ਰੋਟੀ ਤੈਨੂੰ ਆਪੇ ਪਾ ਕੇ।
ਚੰਗਾ।
ਮੈਂ ਖਾ ਲਵਾਂ, ਮੈਨੂੰ ਤਾਂ ਭੁੱਖ ਲੱਗੀ ਪਈ ਆ।
ਠੀਕ ਹੈ। ਲੈ ਵੇਖ ਲੈ, ਹੁਣ ਲੀੜਿਆਂ ਪਿੱਛੇ ਕਲੇਸ਼ ਪਾ ਲਿਆ ਹੈ। ਵੀ ਜਦੋਂ ਤੁਹਾਨੂੰ ਇੱਕ ਵਾਰੀ ਕਹਿ ਤਾ ਭਾਈ ਹਜੇ ਬਥੇਰਾ ਟਾਈਮ ਪਿਆ ਗਾ, ਬਣਾ ਕੇ ਦੇ ਦਿਆਂਗੇ, ਐਡੀ ਕੀ ਅੱਗ ਲੱਗੀ ਪਈ ਹੈ ਪੈਰਾਂ ਥੱਲੇ ਵੀ ਹੁਣੀ ਬਣਾ ਕੇ ਦਿਓ ਕੱਪੜੇ ਲੈ।
ਆਜੋ ਆਪਾਂ ਇਹਨਾਂ ਦੇ ਚੱਲਦੇ ਹਾਂ।
ਇਹ ਦੁਕਾਨ 'ਚ?
ਹਾਂਜੀ, ਦਿੱਲੀ ਕਲੋਥ ਹਾਊਸ।
ਅੱਛਾ, ਦਿੱਲੀ ਕਲਾਸ। ਅੱਛਾ, ਤੇਰੀ ਭੈਣ ਇਹ ਦੁਕਾਨ ਦਾ ਨਾਮ ਲੈਂਦੀ ਹੁੰਦੀ?
ਹਾਂਜੀ, ਚੁੰਨੀ ਦੀ ਸਭ ਤੋਂ ਮਸ਼ਹੂਰ ਦੁਕਾਨ ਆ, ਬਹੁਤ ਘੈਂਟ ਸੂਟ ਮਿਲਦੇ ਆ ਇੱਥੇ।
ਉਹ ਮੇਰਾ ਸਾਡੂ ਵੀ ਇਹਦਾ ਹੀ ਜ਼ਿਕਰ ਕਰਦਾ ਹੁੰਦਾ ਕਿ ਮੈਂ ਤਾਂ ਤੇਰੀ ਸਾਲੀ ਨੂੰ ਦਿੱਲੀ ਕਲਾਥ ਹਾਊਸ ਤੋਂ ਹੀ ਸੂਟ ਦਵਾਉਣਾ।
ਹਾਂਜੀ, ਜਿੰਨੇ ਕੱਪੜੇ ਲੈਂਦੇ ਆ ਨਾ ਇੱਥੋਂ ਹੀ ਲੈਂਦੇ ਆ ਸਾਰੇ, ਇੰਨੇ ਸੋਹਣੇ ਸੂਟ ਨੇ ਇਹਨਾਂ ਕੋਲੇ।
ਬਾਈ ਗੱਲ ਪੱਕੀ ਆ, ਚੁੰਨੀ ਦੀ ਮਸ਼ਹੂਰ ਦੁਕਾਨ ਆ। ਚੱਲ ਦੇਖ ਹੀ ਲੈਂਦੇ ਫਿਰ ਆਪਾਂ।
ਆਜੋ।
ਆ ਜਾ। ਸਤਿ ਸ਼੍ਰੀ ਅਕਾਲ ਵੀਰ ਜੀ।
ਬਾਈ ਮੈਨੂੰ ਲੱਗਿਆ ਮੇਰੇ ਸਾਡੂ ਤੋਂ ਪਤਾ ਕਿ ਚੁੰਨੀ ਦਿੱਲੀ ਕਲਾਥ ਹਾਊਸ ਵਾਲਿਆਂ ਦੀ ਦੁਕਾਨ ਬਾਈ ਬਹੁਤ ਜ਼ਿਆਦਾ ਮਸ਼ਹੂਰ ਹੈ ਕਿ ਬਹੁਤ ਪਿਆਰੇ ਸੂਟ ਰੱਖਦੇ ਹੋ ਤੁਸੀਂ ਲੇਡੀਜ਼ ਦੇ ਹੈਂ। ਤੇ ਇਹ ਮੈਂ ਘਰਦਿਆਂ ਨੂੰ ਸੂਟ ਜੇ ਦਵਾਉਣੇ ਦੇ ਇੱਕ ਦੋ ਵਿਆਹ ਤਾਂ। ਚਲੋ ਘੈਂਟ ਜੇ ਦਿਖਾ ਦਿਓ ਵਧੀਆ ਜੇ। ਆ ਜਾਓ। ਲਓ ਜੀ।
ਸੂਟ ਤਾਂ ਬਹੁਤ ਸੋਹਣਾ, ਪਰ ਨਾ ਕਾਲੇ ਸੂਟ ਮੇਰੇ ਕੋਲੇ ਬਹੁਤ ਹੋ ਗਏ, ਕੋਈ ਹੋਰ ਰੰਗ ਦਿਖਾਓ।
ਕਿਉਂ, ਹੱਦ ਹੋ ਗਈ, ਕੁਲਵਿੰਦਰ ਢਿੱਲੋਂ ਦਾ ਇੰਨਾ ਸੋਹਣਾ ਗਾਣਾ ਦਾ ਕਾਲਾ ਸੱਪ ਰੰਗਾ ਸੂਟ ਤਾਂ ਸਵਾ ਲਿਆ।
ਮੈਂ ਤਾਂ ਹੁਣ ਵੀ ਕਾਲਾ ਪਾ ਰੱਖਿਆ, ਪਤਾ ਕਿੰਨੇ ਸੂਟ ਨੇ ਮੇਰੇ ਕੋਲੇ।
ਉਹ ਫਿਰ ਆਹ ਜ਼ਿਆਦਾ ਲੱਗ ਗਿਆ, ਇਹਦਾ ਡਿਜ਼ਾਈਨ ਲੱਗ ਗਿਆ ਕੁਛ।
ਆਪਾਂ ਹੋਰ ਦੇਖਦੇ ਆ ਨਾ ਕੋਈ।
ਉਹ ਨਾਲੇ ਡੀਜੇ ਤੇ ਗਾਣਾ ਵੀ ਸੋਹਣਾ ਲੱਗੂਗਾ। ਸ਼ੁਕਰ ਹੈ ਭਾਜੀ, ਦੋ ਕੁ ਸੂਟ ਕੱਢਦੀ ਸਾਰੇ ਪਸੰਦ ਆ ਗਏ ਐ। ਤੁਸੀਂ ਕੁਆਲਿਟੀ ਉਹ ਘੈਂਟ ਰੱਖਦੇ ਹੋ, ਸਿੱਧਾ ਕੱਢਦੇ ਹੋ ਪੀਸ ਵਧੀਆ ਤੁਸੀਂ ਤਾਂ।
ਆ ਦੋਨੋਂ ਲੈ ਲਓ।
ਚੱਲ ਸ਼ੁਕਰ ਹੈ। ਇਹ ਦੋ ਪੈਕ ਕਰ ਦਿੰਦੇ ਆ ਨਾ ਜੀ। ਚਲੋ ਵਧੀਆ। ਹੋਰ ਬਾਕੀ ਆਪਾਂ ਸਮਾਨ
ਤੁਸੀਂ ਐਂ ਕਰੋ, ਹੁਣ ਇਹਦੇ ਨਾਲ ਮੈਚਿੰਗ ਪੱਗ ਵੀ ਲੈ ਲਓ।
ਮੈਚਿੰਗ ਪੱਗ ਵੀ ਲੈ ਲਈਏ।
ਹਾਂਜੀ, ਫਿਰ ਹੁਣ ਤੁਸੀਂ ਨਾਲ ਮੈਚ ਨਹੀਂ ਕਰੋਗੇ ਮੇਰੇ?
ਇਹ ਵੀ ਸਹੀ ਹੈ। ਚੱਲ ਚੱਲ ਮੈਚਿੰਗ ਪੱਗਾਂ ਵੀ ਦਿਖਾ ਦਿਓ ਭਾਜੀ। ਠੀਕ ਹੈ। ਤੇ ਆਹ ਤਾਂ ਸੋਹਣਾ ਜਚੂਗਾ। ਮੈਂ ਤਾਂ ਕਹਿੰਦਾ ਜਾਂਦਾ ਜਾਂਦਾ ਇੱਥੇ ਹੀ ਆਪਾਂ ਬੁਟੀਕ ਦੇ ਵੀ ਇੱਥੇ ਕਿਤੇ ਦੇ ਜਾਂਦੇ ਕਿ ਮੰਮੀ ਨੂੰ ਦਿਖਾਉਣੇ ਘਰੇ, ਮੰਮੀ ਨੂੰ ਦਿਖਾ ਦਿੰਦੇ।
ਹਾਂਜੀ, ਮੰਮੀ ਨੂੰ ਦਿਖਾ ਕੇ ਫੇਰ ਸਿਉਣੇ ਦੇ ਕੇ ਆਓ।
ਆਹੋ, ਕਿਤੇ ਕਹਿ ਦੇ ਮੇਰੀ ਪਸੰਦ ਤਾਂ ਦਿਖਾਈ ਨਹੀਂ ਹੈ, ਹਨਾ। ਆਹ ਯਾਰ ਜੱਸੇ ਨੇ ਮੈਨੂੰ ਲੱਗਦਾ ਪੈਪ ਗੱਭੇ ਵਿਛਾਤਾ।
ਹਾਂਜੀ, ਆ ਸਰੀਆਂ ਵਾਲਾ ਵੀ ਖੜਾ ਆਪਣਾ।
ਸਰੀਆ ਆ ਗਿਆ ਮੈਨੂੰ ਲੱਗਦਾ। ਚੱਲ ਮਿਸਤਰੀ ਵੀ ਆ ਜਾਊਗਾ ਇੱਕ ਅੱਧੇ ਦਿਨ ਚ, ਐਨੇ ਫਿਰ ਗੱਡੀ ਬਾਹਰੇ ਲਾ ਦਿੰਦਾ ਹਨਾ।
ਹਾਂਜੀ, ਇੱਥੇ ਲਾ ਦਿਓ ਬਾਅਦ ਚ ਕਰ।
ਗੱਡੀ ਬਾਹਰੇ ਲਾ ਦਿੰਦਾ, ਕੋਈ ਗੱਲ ਨੀ। ਹੁਣ ਖੁਸ਼ ਹੈ ਤੂੰ? ਮੇਕਅਪ ਦਾ ਸਮਾਨ ਵੀ ਤੈਨੂੰ ਮਿਲ ਗਿਆ, ਸੂਟ ਵੀ ਮਿਲ ਗਏ ਹਨਾ, ਸਰਦੀਆਂ ਦੇ ਕੱਪੜੇ ਵੀ ਮਿਲ ਗਏ।
ਹਾਂਜੀ, ਬਹੁਤ ਖੁਸ਼ ਅੱਜ ਦਾ ਤੁਸੀਂ ਮੇਰੇ ਲਈ ਟਾਈਮ ਕੱਢਿਆ। ਮਸਾਂ ਹੀ ਟਾਈਮ ਕੱਢਿਆ ਤੁਸੀਂ ਮੇਰੇ ਵਾਸਤੇ।
ਉਹ ਮਸਾਂ ਕੱਢਿਆ ਉੱਥੇ, ਹੱਦ ਹੋ ਗਈ। ਚੱਕ ਲੈ ਕੱਪੜੇ ਕੱਢ ਲੈ ਫਿਰ। ਲੈ ਸਰੀਆ ਵੀ ਆ ਗਿਆ, ਫਿਰ ਇਹਨੂੰ ਦੇਖਦਾ ਮਿਸਤਰੀ ਨੂੰ ਵੀ ਬੁਲਾਏ ਲਵਾਂ ਹਨਾ। ਚੱਲ ਆ ਜਾ, ਆ ਜਾ ਲਿਆ। ਲੈ ਸਰੀਆ ਵੀ ਆ ਗਿਆ, ਮਿਸਤਰੀ ਨੂੰ ਬੁਲਾ ਲੈਣਾ ਹਨਾ ਫੋਨ ਕਰਕੇ।
ਹਾਂਜੀ, ਬੁਲਾ ਲਓ।
ਹਾਂ ਮੰਮੀ ਪੈ ਰਹੀ ਹੈ।
ਵੇ ਹਾਂ ਪੁੱਤ, ਆ ਗਏ ਤੁਸੀਂ?
ਹੋਰ ਦਵਾ ਲਿਆ ਮੈਂ ਕੱਪੜੇ।
ਚੱਲ।
ਕੀ ਹੋ ਗਿਆ ਮੰਮੀ, ਤੁਸੀਂ ਪਏ ਸੀ, ਠੀਕ ਹੋ?
ਨਾ ਨਾ, ਉਹੀ ਪਈ ਸੀ ਮੈਂ ਤਾਂ।
ਹੋਣਾ ਕੀ ਹੈ, ਆਰਾਮ ਵੀ ਤਾਂ ਕਰਨਾ ਹੀ ਹੈ। ਚੱਲ ਸਰੀਆ ਵੀ ਆ ਗਿਆ, ਮੈਂ ਕਿਹਾ ਮਿਸਤਰੀ ਨਾਲ ਵੀ ਗੱਲ ਕਰੇ ਲੈਣਾ ਹਨਾ।
ਚੱਲ ਵਧੀਆ ਕੀਤਾ ਤਾਂ ਤੂੰ, ਲੱਗਦੇ ਹੱਥ ਇਹ ਕੰਮ ਵੀ ਕਰਿਆ ਆਂਦਾ।
ਹੋਰ ਕਿਆ।
ਆਹ ਦੇਖੋ ਮੰਮੀ,
ਆ ਦੇਖ ਲੈ, ਤੂੰ ਕਹਿੰਦੀ ਸੀ ਦਵਾ ਲਿਆ, ਗਈ ਸੀ
ਹਾਂ
ਆਹ ਤਾਂ ਵੀ ਮੈਂ ਸੂਟ ਲੈ
ਇੱਕ ਸੂਟ ਲੈਣ, ਲੈ ਲੈ ਕਿੰਨੇ ਦੇਖ ਲੈ।
ਵੇ ਚੱਲ ਕੋਈ ਨਹੀਂ, ਇਹਨੂੰ ਪਸੰਦ ਆ ਗਏ ਬਸ ਠੀਕ ਹੈ, ਵਧੀਆ ਗੱਲ ਹੈ। ਅੱਛਾ ਆਹ ਕੋਟ ਲਿਆਂਦਾ ਹੈ।
ਆ ਮੰਮੀ।
ਕੱਢ ਕੇ ਦਿਖਾ ਦੇ।
ਹਾਂ, ਕੋਟ ਲੈ ਕੇ ਆ ਦੇਖੋ ਮੰਮੀ।
ਉਹ ਨਹੀਂ, ਫੇਰ ਕੱਢਾਂਗੇ ਇੱਥੇ ਆ।
ਹਾਂ
ਪਹਿਲਾਂ ਉਹ ਬੋਲ ਕੇ ਗਈ ਹੈ ਤੇਰੀ ਮਾਸੀ ਮੇਰੇ ਨਾਲ ਪੈਸਿਆਂ ਪਿੱਛੇ, ਇਹ ਤਾਂ ਅੰਦਰ ਹੀ ਰੱਖ ਦੇ ਲੁਕੋ ਕੇ ਚੁੱਪ ਕਰਕੇ ਬਸ, ਚੰਗਾ ਬਾਹਰ ਨਿਕਲਿਆ ਨੇ।
ਕੀ ਹੋ ਗਿਆ ਮੰਮੀ?
ਹੈਂ?
ਕੀ ਹੋ ਗਿਆ, ਕੀ ਕਹਿੰਦੇ ਸੀ?
ਨਹੀਂ ਉਹਨੇ ਪੈਸੇ ਉੱਥੇ ਨਹੀਂ ਜਾਣਾ ਆਪਦੀ ਨੇ ਕੁਲਵਿੰਦਰ ਨੇ ਵਿਆਹ ਤੇ, ਉਹਦੇ ਭਰਾ ਦਾ ਵਿਆਹ ਨਹੀਂ ਵੇਖ, ਤੇ ਕਹਿੰਦੀ ਮੈਨੂੰ ਪੈਸੇ ਦਿਓ ਤੇ ਮੈਂ ਤਾਂ ਕੱਪੜੇ ਬਣਾਉਣੇ ਆਪਦੇ।
ਅੱਛਾ, ਹਾਂਜੀ।
ਹੁਣ ਮੇਰੇ ਕੋਲ ਭਈ ਇੰਨੇ ਪੈਸੇ ਹੈ ਨਹੀਂਗੇ ਦੇਖ ਵੀ ਮੈਂ ਧੜਿਆਂ ਧੜੇ ਚੱਕ ਕੇ ਇਹਨੂੰ ਦੇ ਦਿਆਂ।
ਅੱਛਾ ਹਾਂ
ਇਹ ਤਾਂ ਆਖੂਗੀ ਹੁਣ ਮੇਰੇ 8-9 ਸੂਟ ਬਣਾ ਕੇ ਦਿਓ, ਤੇ ਬਣਾਊਗੀ ਵੀ ਮਹਿੰਗੇ ਮਹਿੰਗੇ।
ਹਾਂ
ਹੈ। ਫਿਰ ਇੰਨੇ ਮਹਿੰਗੇ ਆਪਾਂ ਕਿੱਥੋਂ ਬਣਾ ਕੇ ਦੇ ਦਾਂਗੇ? ਫਿਰ ਕਬੀਲਦਾਰੀ ਆਪਣੀ ਵੀ ਹੈ।
ਉਹ ਸਾਡੇ ਤਾਂ ਖਰਚੇ ਹੀ ਪਹਿਲਾਂ ਹੀ ਬਹੁਤ ਹੈ।
ਆਹੋ, ਕਹਿੰਦੀ ਜੀ ਇਹ ਕਿ ਤੁਹਾਡੇ ਕੋਲ ਹੈ ਨਹੀਂ ਪੈਸੇ, ਤਾਂ ਕਿ ਮੁੰਡੇ ਨੂੰ ਕਹਿ ਦੇ ਕਿ ਅੱਜ ਤਨਖਾਹ ਚੋਂ ਦੇ ਦੂਗਾ। ਮੈਂ ਕਿਹਾ ਉਹ ਤਾਂ 2 ਮਹੀਨੇ ਤਨਖਾਹ ਆਈ ਨਹੀਂ ਹਜੇ।
ਲੈ, ਤਨਖਾਹ ਮੇਰੀ ਆਉਂਦੀ ਬਾਅਦ ਚ ਹੈ, ਪਹਿਲਾਂ ਇਹਨਾਂ ਨੂੰ ਟੈਨਸ਼ਨ ਹੋ ਜਾਂਦੀ ਹੈ, ਜਦੇ ਪੁੱਛਣ ਲੱਗ ਜਾਂਦੀ ਹੈ ਮਾਸੀ ਵੀ ਤਨਖਾਹ ਆ ਗਈ ਮੁੰਡੇ ਦੀ, ਤਨਖਾਹ ਆ ਗਈ। ਇਹ ਥੋੜੀ ਹੁੰਦਾ ਹਰੇਕ ਵਾਰ।
ਆਹੀ ਤਾਂ ਰੌਲਾ ਗਾ, ਹੋਰ ਕੀ ਹੈਗਾ? ਹੋਰ ਮੈਂ ਤੁਹਾਨੂੰ ਕਿਉਂ ਕਹਿੰਦੀ ਹੈਗੀ ਵੀ ਜਿਹੜੀ ਵੀ ਚੀਜ਼ ਆਪਦੀ ਲਿਆਉਣੀ ਆ ਵੀ ਲਿਆ ਕੇ ਅੰਦਰ ਰੱਖ ਦਿਆ ਕਰ, ਠੀਕ ਹੈ? ਇਹਨਾਂ ਦੇ ਸਾਹਮਣੇ ਕਰੇ ਹੀ ਨਾ ਕਰ, ਜੇ ਇਹਨਾਂ ਦੇ ਸਾਹਮਣੇ ਫਿਰ।
ਨਾਲੇ ਮੰਮੀ ਗੱਲ ਸੁਣ, ਹੁਣ ਜੱਸਾ ਵੀ ਤਾਂ ਖੇਤੀਬਾੜੀ ਕਰਦਾ, ਮਾੜਾ ਮੋਟਾ ਤਾਂ ਕੁਛ ਨਾ ਕੁਛ ਫਸਲ ਚੋਂ ਰੱਖਦਾ ਹੀ ਆ, ਆਪਾਂ ਕਿਹੜੇ ਸਾਰੀ ਰੱਖ ਲੈਂਦੇ ਆ। ਚੱਲ ਫਸਲਵਾੜੀ ਮੰਨਿਆ, ਫਸਲਵਾੜੀ ਦੇ ਪੈਸੇ ਉਹ ਤੈਨੂੰ ਫੜਾ ਦਿੰਦਾ ਹੈ, ਪਰ ਇਹ ਥੋੜੀ ਵੀ ਸਾਰੇ ਥੋੜੀ ਫੜਾਉਂਦਾ ਹੋਣਾ, ਕੁਛ ਤਾਂ ਰੱਖਦਾ ਹੀ ਹੋਣਾ।
ਉਹ ਹਾਂ, ਇਹ ਵੀ ਕਹਿੰਦੀ ਸੀ, ਕਹਿੰਦੀ ਆੜ੍ਹਤੀਏ ਤੋਂ ਫੜ ਕੇ ਲਿਆ ਦੇ। ਮੈਂ ਕਿਹਾ ਭਈ ਆੜ੍ਹਤੀਏ ਨਾਲ ਹਿਸਾਬ ਕਰਨ ਦਾ ਵੀ ਟਾਈਮ ਨਹੀਂ ਹੈਗਾ ਹਜੇ, ਜੇ ਛੁੱਟੀ ਹੋਊਗੀ ਤਾਂ ਮੁੰਡਾ ਜਾ ਕੇ ਆੜ੍ਹਤੀਏ ਦਾ ਹਿਸਾਬ ਕਰਕੇ ਆਊਗਾ। ਹੁਣ ਐ ਥੋੜੀ ਹੈਗਾ ਵੀ ਹੁਣ ਉਹ ਤੂੰ ਤਾਂ ਕਹਿਤਾ ਵੀ ਚੱਕ ਕੇ ਆੜ੍ਹਤੀਏ ਕੋਲੇ ਵਗ ਜਾ, ਹੁਣ ਕੀ ਪਤਾ ਉਹਦੇ ਕਿੰਨੇ ਦੇਣੇ ਨਿਕਲਣਗੇ, ਜੇ ਅਗਲਾ ਆਪਦੇ ਕੱਟ ਕਟਾਈ ਕਰਕੇ ਫੇਰ ਆਪਾਂ ਨੂੰ ਵਾਧੇ ਦੇਊਗਾ।
ਫੇਰ ਦਊਗਾ। ਨਾਲੇ ਮੰਮੀ ਮਾੜਾ ਮੋਟਾ ਨਾ ਮਾਸੀ ਨੂੰ ਵੀ ਕਹੀ, ਜੱਸੇ ਨੂੰ ਵੀ ਕਹੀ, ਮਾੜਾ ਮੋਟਾ ਹੱਥ ਘੁੱਟ ਕੇ ਖਰਚਾ ਕਰਿਆ ਕਰਨ, ਇਹ ਤਾਂ ਖਰਚੇ ਹੀ ਬਹੁਤ ਕਰਦੇ ਆ।
ਇਹ ਤਾਂ ਮਾੜਾ ਜਿਹਾ ਬਹੂ ਕਹਿ ਦਿੰਦੀ ਹੈਗੀ, ਉਸੇ ਗੱਲ ਤੇ ਪੱਕੇ ਹੋ ਜਾਂਦੇ ਆ, ਬਸ ਠੀਕ ਹੈ ਬਹੂ ਨੇ ਕਹਿਤਾ ਤੇ ਬਹੂ ਦੀ ਕਹੀ ਪਗਾ ਦੋ, ਐਂ ਥੋੜੀ ਗੱਲਾਂ ਹੁੰਦੀਆਂ ਗੀਆਂ।
ਇਹਨੂੰ 2-2.5 ਮਹੀਨੇ ਹੋ ਗਏ ਕਹਿੰਦੀ ਨੂੰ, ਅੱਜ ਲੈ ਕੇ ਗਿਆ ਦੱਸ ਮੈਂ।
ਹਾਂ,
ਹੋਰ ਆ ਹੁਣ ਪਿੱਛੇ ਜੇ ਤਾਂ ਉਹਨੇ ਸੂਟ ਲਏ ਸੀ, ਉਹੀ ਪਾ ਲਵੇ ਵਿਆਹ ਤੇ ਮੰਮੀ।
ਕਿਹਾ ਸੀ ਮੈਂ ਤਾਂ ਐਂ ਵੀ ਕਹਿਤਾ ਸੀਗਾ। ਕਹਿੰਦੀ ਹੈ ਕਿ ਉਹਦੀਆਂ ਭੈਣਾਂ ਆ ਕੇ ਉਹਨੂੰ ਫੋਟੋਆਂ ਖਿੱਚ ਖਿੱਚ ਭੇਜੀ ਜਾਂਦੀਆਂ ਸੀ, ਆਹ ਲੈ ਲਿਆ ਸੀ, ਆਹ ਲੈ ਲਿਆ। ਉਹ ਕਹਿੰਦੀ ਹੈ ਕਿ ਮੈਂ ਵੀ ਇੱਕ ਲੈ ਕੇ ਆਉਣਾ ਸਮਾਨ, ਹਜੇ 1.5 ਮਹੀਨਾ ਪਿਆ ਵਿਆਹ ਦੇ ਵਿੱਚ।
ਹਾਂ।
ਕੋਈ ਨਹੀਂ, ਮੈਂ ਕਿਹਾ ਬਣਾ ਦਿਆਂਗੇ, ਕੋਈ ਐਡੀ ਕਾਹਲ ਨਹੀਂ ਹੈਗੀ ਗੀ, ਕੋਈ ਨਹੀਂ ਦਰਜੀ ਤੋਂ 4 ਰੁਪਏ ਵੱਧ ਦੇ ਕੇ ਸੂਟ ਸਵਾ ਕੇ ਦੇ ਦਿਆਂਗੇ, ਜਦੋਂ ਸਾਨੂੰ ਵੀ ਪਤਾ ਮੈਂ ਕੱਪੜੇ ਲੈ ਕੇ ਦੇਣੇ ਆ। ਐਂ ਤਾਂ ਨਹੀਂ ਹੈਗਾ ਮੈਂ ਪਹਿਲਾਂ 'ਚ ਢੇਰ ਲਿਆ ਕੇ ਰੱਖ ਲਓ, ਹੁਣ ਕੋਲ ਹੁਣ ਤਾਂ ਹੱਥ 'ਚ ਪੈਸੇ ਹੈ ਨਹੀਂਗੇ, ਚਲੋ ਉਦੋਂ ਨੂੰ ਕੋਈ ਨਾ ਕੋਈ ਹੀਲਾ ਕਰਕੇ ਪੈਸੇ ਲਿਆ ਕੇ ਤੈਨੂੰ ਸੂਟ ਦੇ ਦਿਆਂਗੇ ਲਿਆ ਕੇ।
ਲੈ ਹੁਣ ਆਪਦੀ ਭੈਣਾਂ ਮਗਰ ਲੱਗੂਗੀ, ਘਰ ਨਹੀਂ ਸੀ ਦੇਖਣਾ ਉਹਨੇ।
ਲੈ ਉਹਨੇ ਘਰ ਕੀ ਦੇਖਣਾ ਸੀ, ਉਹਦੀਆਂ ਭੈਣਾਂ ਨੇ ਜਿਵੇਂ ਉਹਨੂੰ ਦਿਖਾਤਾ ਉਵੇਂ ਉਹ ਚਾਹੁੰਦੀ ਹੈ ਵੀ ਮੈਂ ਵੀ ਉਹੀ ਕੁਝ ਕਰਕੇ ਦਿਖਾਵਾਂ।
ਆ ਹੁਣ ਪਿੱਛੇ ਜੇ ਤਾਂ ਮੰਮੀ ਉਹਨੇ ਸੂਟ ਲਏ ਸੀ, ਦੱਸ ਉਹਨਾਂ ਚੋਂ ਪਾ ਲਵੇ ਕੋਈ।
ਕੋਈ ਨਹੀਂ, ਉਹ ਤਾਂ ਅਗਲੀ ਕਹਿੰਦੀ ਮੈਂ ਤਾਂ ਨਵੇਂ ਬਣਾਉਣੇ ਹੈਗੇ, ਤੇ ਬਣਾਉਣੇ ਵੀ 4-5 ਐ, ਕੋਈ ਐ ਨਹੀਂ ਵੀ ਇੱਕ ਅੱਧਾ ਬਣਾਉਣਾਗਾ।
ਮੰਮੀ ਨਾਲੇ ਹੁਣ ਆੜਤੀ ਦੇ ਲੈ ਲੈ ਕੇ ਆਪਾਂ ਸਿਰ ਚੜਾਈ ਜਾਈਏ ਦੱਸ, ਮਾੜਾ ਮੋਟਾ ਇਹਨਾਂ ਨੂੰ ਵੀ ਸੋਚਣਾ ਚਾਹੀਦਾ।
ਭੈਣਾਂ ਦੀ ਫਿਰ ਉਹੀ ਤਾਂ ਗੱਲ ਆ, ਚੱਕ ਤਾਂ ਉਹਨਾਂ ਦੀ ਆ ਸਾਰੀ, ਜੋ ਉਹੀ ਇਹਨੂੰ ਉਹ ਕਰ ਮੱਤਾਂ ਦਿੰਦੀਆਂ ਗੀਆਂ, ਮੂਹਰੋਂ ਲਿਆ ਲਿਆ ਵੀ ਦਿਖਾਉਂਦੀਆਂ ਵੀਡੀਓ ਕਾਲਾਂ ਤੇ ਲਾ ਲਾ ਕੇ ਵੀ ਆਹ ਲਿਆਂਦਾ ਸੀ, ਆਹ ਲਿਆਂਦਾ। ਇਸ ਗੱਲ ਤੇ ਇਹ ਵੀ ਚੰਬਲ ਗਈ ਮੈਂ ਵੀ ਦਿਖਾਵਾਂ। ਹਾਂ,
ਚੱਲ ਤੂੰ ਐਂ ਕਰ, ਕੱਪੜੇ ਅੰਦਰ ਹੀ ਰੱਖ ਦੇ ਫਿਰ, ਜੇ ਉਹਨੇ ਦੇਖ ਲਏ ਮਾਸੀ ਨੇ ਤਾਂ ਕਹਿਣਾ ਵੀ ਮੇਰੀ ਬਹੂ ਨੂੰ ਸੂਟ ਨਹੀਂ ਦਵਾਉਂਦੇ, ਆਪ ਇਹਨੂੰ ਸੂਟ ਦਵਾਈ ਜਾਂਦੇ ਆ।
ਆਹੋ, ਚੁੱਪ ਕਰਕੇ ਇਹਨਾਂ ਨੂੰ ਬਸ ਲੁਕੋਈ
ਤੂੰ ਆਹ ਲਿਫਾਫਾ ਲਿਆ, ਤੂੰ ਮੈਨੂੰ ਫੜਾ ਆਹ, ਮੈਂ ਰੱਖਾਂ ਅੰਦਰ, ਕਿਤੇ ਹੋਈ ਉਹਨਾਂ ਦੇਖ ਲਵੇ ਮੰਮੀ।
ਰੱਖਿਆ ਰੱਖਿਓ, ਸਾਂਭ ਦੋ।
ਹਾਂ।
ਚਲੋ ਮੰਮੀ, ਮੈਂ ਵੀ ਜਾਣੀ।
ਚੰਗਾ।
ਇੱਕ ਤਾਂ ਮੇਰੇ ਸਾਲੇ ਦਾ ਪੈਪ ਨੇ ਦੁਖੀ ਕਰ ਲਿਆ, ਜਦ ਮਰਜ਼ੀ ਸੈੱਟ ਕਰ ਲਓ ਫੇਰ ਸਾਲਾ ਉਵੇਂ ਹੋਈ ਜਾਂਦਾ।
ਕੱਲੀ ਬੋਲੀ ਜਾਂਦਾ ਪੱਟੂ। ਉਹ ਕੀ ਗੱਲ ਹੋ ਗਈ, ਬਾਲੀ ਉਲਝਿਆ ਜਾਂ ਫਿਰਦਾ?
ਬਸ ਯਾਰ ਕੀ ਦੱਸਾਂ ਤੈਨੂੰ, ਸਾਲੇ ਦਾ ਵਿਆਹ ਆ ਗਿਆ।
ਅੱਛਾ।
ਘਰੇ ਜਾਂਦਾ, ਘਰ ਵਾਲੀ ਕਲੇਸ਼ ਕਰ ਦਿੰਦੀ ਏ, ਕਹਿੰਦੀ ਮੈਨੂੰ ਕੱਪੜੇ ਦਵਾ, ਫਲਾਣਾ ਦਵਾ, ਢਿਮਕਾ ਦਵਾ, ਮੇਕਅਪ ਦਾ ਸਮਾਨ।
ਲੈ
ਫਿਰ ਤੈਨੂੰ ਪਤਾ ਜਨਾਨੀਆਂ ਦੇ 100 ਖਰਚੇ ਹੁੰਦੇ ਨੇ ਵਿਆਹ ਸ਼ਾਦੀਆਂ 'ਚ।
ਓਹੋ ਲੈ, ਸਾਲੇ ਦਾ ਵਿਆਹ ਕਿਹੜਾ ਯਾਰ ਰੋਜ਼-ਰੋਜ਼ ਆਉਂਦਾ? ਫੇਰ ਕੀ ਹੁੰਦਾ, ਭਾਬੀ ਜਿਹੜਾ ਕੁਛ ਮੰਗਦੀ ਆ ਤੂੰ ਦਬਾ ਦੇ ਉਹਨੂੰ, ਉਹੀ ਕਲੇਸ਼ ਕਰੀ ਜਾਂਦਾ ਉਹਦੇ ਨਾਲ ਯਾਰ ਤੂੰ।
ਉਹ ਯਾਰ ਪਤਾ ਤਾਂ ਮੈਨੂੰ ਵੀ ਹੈ ਕਿ ਸਾਲੇ ਦਾ ਵਿਆਹ ਹੈ, ਭਰਾ ਉਹਦਾ, ਮੈਨੂੰ ਵੀ ਉਨਾ ਹੀ ਚਾਅ ਹੈ, ਪਰ ਕਰਾਂ ਕੀ, ਘਰੇ ਸਾਰਾ ਹਿਸਾਬ ਤਾਂ ਮਾਸੀ ਦੇਖਦੀ ਹੈ। ਮਾਸੀ ਤੋਂ ਪੈਸੇ ਮੰਗਦੇ ਨੂੰ ਮੈਨੂੰ ਝੱਕ ਜੀ ਆਉਂਦੀ ਹੈ। ਪਹਿਲਾਂ ਵੀ ਬਥੇਰੇ ਖਰਚੇ ਹੋ ਗਏ ਰੇਹਾਂ ਸਪਰੇਹਾਂ ਦੇ, ਹੋਰ ਵੀ ਬਥੇਰਾ ਖਰਚਾ ਹੁੰਦਾ ਘਰ-ਬਾਰ ਦਾ, ਤੇ ਹੁਣ ਮੈਂ ਮਾਸੀ ਤੋਂ ਬਾਰ-ਬਾਰ ਕਿਵੇਂ ਮੰਗਾ? ਮੈਂ ਤਾਂ ਮਾਂ ਨਾਲ ਗੱਲ ਕੀਤੀ ਸੀ, ਮਾਂ ਨੂੰ ਕਿਹਾ ਵੀ ਬਈ ਤੂੰ ਆਪਣੇ ਹਿਸਾਬ ਨਾਲ ਮਾਸੀ ਤੋਂ ਗੱਲ ਕਰ ਲੈ ਤੇ ਜਿਹੜਾ ਕੁਝ ਉਹਨੂੰ ਚਾਹੀਦਾ ਕੁਲਵਿੰਦਰ ਨੂੰ ਦਵਾ ਲਈ।
ਓ ਯਾਰ ਝਿਜਕ ਵਾਲੀ ਇਹ ਚ ਕੀ ਗੱਲ ਆ? ਲੈ ਮੈਂ ਤੇਰੇ ਤੇ ਹੈਰਾਨ ਆ ਯਾਰ ਬਈ, ਜਦੋਂ ਤੁਸੀਂ ਸਾਰਾ ਕੁਝ ਤੁਹਾਡਾ ਹਿਸਾਬ ਕਿਤਾਬ ਇਕੱਠਾ, ਤੁਸੀਂ ਰਹਿਣੇ ਇਕੱਠੇ ਹੋ, ਫੇਰ ਯਾਰ ਤੂੰ ਉਹ ਤੋਂ ਹੀ ਮੰਗੇਗਾ, ਨਾਲੇ ਲੰਬਰਦਾਰੀ ਤਾਂ ਉਹ ਸਾਹਮਣੇ ਬੈਠੀ ਆ।
ਉਹ ਯਾਰ ਲੰਬਰਦਾਰੀ ਕਾਹਨੂੰ, ਸਾਰਾ ਹਿਸਾਬ ਕਿਤਾਬ ਸ਼ੁਰੂ ਤੋਂ ਮਾਸੀ ਦੇ ਹੱਥ ਵੱਸ 'ਚ ਹੈ, ਠੀਕ ਹੈ? ਮਾਸੀ ਊਂ ਨਹੀਂ ਮਨਾ ਕਰਦੀ ਮੈਨੂੰ, ਬਸ ਮੈਨੂੰ ਇਹ ਝੱਕ ਜੀ ਆ ਜਾਂਦੀ ਹੈ, ਤਾਂ ਮੈਂ ਮਾਂ ਨੂੰ ਕਿਹਾ ਵੀ ਤੂੰ ਆਪਣੇ ਤਰੀਕੇ ਨਾਲ ਆਪਣੇ ਹਿਸਾਬ ਜੇ ਨਾਲ ਗੱਲ ਕਰ ਲਈ।
ਓਏ ਯਾਰ ਚੱਲ ਦੇਖ ਲਾ ਤੂੰ, ਕਿਉਂ ਐਵੇਂ ਯਾਰ, ਨਾਲੇ ਬੁੜੀਆਂ ਦੀਆਂ ਗੱਲਾਂ ਹੋਰ ਹੁੰਦੀਆਂ ਨੇ। ਮੈਂ ਤੁਹਾਡੇ ਤੇ ਹੈਰਾਨ ਆ ਵੀ ਯਾਰ ਤੁਸੀਂ ਆਪ ਕਿਉਂ ਨਹੀਂ ਸਾਂਭਦੇ ਸਾਰਾ ਕੁਝ, ਉਹਨੂੰ ਬੁੜੀ ਨੂੰ ਸਮਾ ਛੱਡਿਆ।
ਉਹ ਯਾਰ ਮਾਸੀ ਗਾਹਾਂ ਬਗਾਨੀ ਹੈ, ਮਾਸੀ ਵੀ ਤਾਂ ਆਪਣੀ ਹੈ, ਉਹ ਕਿਹੜਾ ਸਾਡਾ ਮਾੜਾ ਸੋਚਦੀ ਹੈ ਜਾਂ ਉਹਨੇ ਕੁਝ ਨਾਲ ਲੈ ਕੇ ਜਾਣਾ, ਸਾਡਾ ਹੀ ਸੋਚਦੀ ਹੈ ਜੇ ਸੋਚਦੀ ਹੈ।
ਓਏ ਯਾਰ ਗੱਲ ਐ ਨਹੀਂ ਹੁੰਦੀ ਯਾਰ ਬਈ, ਤੂੰ ਮੇਰੀ ਗੱਲ ਨਹੀਂ ਸਮਝਦਾ। ਬੁੜੀ ਤਾਂ ਯਾਰ ਬੁੜੀ ਵੱਜੂ, ਜਿੱਥੇ ਹੁਣ ਤੁਸੀਂ ਹਿਸਾਬ ਕਿਤਾਬ ਕਰਨ ਵਗ ਜਾਓਗੇ ਉਹ ਕਿੱਥੇ ਵਗ ਜੂਗੀ? ਨਾਲੇ ਹੁਣ ਆੜ੍ਹਤੀ ਦੇ ਹਿਸਾਬ ਕਿਤਾਬ ਕਰਨ ਵਗ ਜੂ ਉਹ?
ਉਹ ਯਾਰ
ਨਾਲੇ ਯਾਰ ਹੁਣ ਖੇਤਾਂ 'ਚ ਫਿਰਦੀ ਚੰਗੀ ਲੱਗਦੀ ਹੈ ਯਾਰ ਬੁੜੀ?
ਉਹ ਜਾਣਦੇ ਯਾਰ, ਮੇਰੇ ਘਰ ਦਾ ਮੈਨੂੰ ਨਹੀਂ ਪਤਾ? ਨਾਲੇ ਮਾਸੀ ਦੇ ਹੱਥ ਵੱਸ 'ਚ ਜੇ ਹੈ ਸੀ ਹੁਣ ਤੱਕ ਹਿਸਾਬ ਕਿਤਾਬ, ਤਾਂ ਹੀ ਇੰਨਾ ਕੁਝ ਬਣਾ ਗਈ। ਨਾਲੇ ਮੇਰੇ ਤੋਂ ਨਹੀਂ ਸੰਭਲਣੀਆਂ ਲਾਣੇਦਾਰੀਆਂ, ਅਸੀਂ ਤਾਂ ਬਸ ਖੇਤਾਂ ਜੋਗੇ ਆ, ਇਹੀ ਕੰਮ ਕਰ ਸਕਦੇ ਆ। ਉਹ ਚੱਲ ਠੀਕ ਹੈ ਬਾਈ, ਕਿਆਰਾ ਭਰ ਗਿਆ ਪਾਣੀ ਦਾ, ਨੱਕਾ ਮੋੜਿਆ ਵਾਂ ਮੈਂ। ਚੰਗਾ।
ਚੱਲ ਚੰਗਾ, ਮੈਂ ਤਾਂ ਕੀ ਲੈਣਾ ਭਰਾਵਾ।